Preity.
Preity, Preity Zinta.
Preity Zinta.
You like Preity Zinta?
Yeah.
ਮੈਂ ਉਹਨੂੰ ਕਹੂੰਗਾ ਤੈਨੂੰ ਮਿਲ ਕੇ ਜਾਊਗੀ। ਇੱਥੇ ਅਦੀਸ ਅਬਾਬਾ ਦੇ ਵਿੱਚ ਆਪਣੇ ਵਾਲਾ ਫੂਡ ਵੀ ਮਿਲਦਾ ਹੈ ਤੇ ਸਮੋਸੇ ਪਏ ਆ, ਸਮੋਸੇ ਪਏ ਆ।
Oh, samosa. Vegetarian? Veg, veg.
Could you show me? ਪੰਜ ਸੌ ਦਾ ਇੱਕ ਕਿਲੋ। ਆਪਣਾ ਤਾਂ ਇਦੋਂ ਹੀ ਵੱਧ ਬਣ ਗਿਆ, ਆਪਣੇ ਤਾਂ ਮੈਨੂੰ ਲੱਗਦਾ ਢਾਈ ਸੌ ਹੋਰ ਲਾ ਦੋ ਉੱਤੇ, ਸਾਢੇ ਸੱਤ ਸੌ ਰੁਪਏ ਕਿਲੋ ਦੁੱਧ। ਇੰਨਾ ਮਹਿੰਗਾ ਦੁੱਧ ਮਿਲਦਾ ਇੱਥੇ। ਅੱਧੇ ਲੀਟਰ ਦੀ ਪੈਕਿੰਗ ਲਈ ਅਸੀਂ, ਹਾਫ ਲੀਟਰ ਦੀ ਪਈ ਹੈ ਸਾਨੂੰ ਢਾਈ ਸੌ ਦੀ। ਇੰਡੀਆ ਦਾ ਤਾਂ ਵੀ ਚਾਰ ਸੌ ਦੇ ਨੇੜੇ ਤੇੜੇ ਬਣਦਾ। ਜ਼ਿੰਦਗੀ 'ਚ ਇੰਨਾ ਮਹਿੰਗਾ ਦੁੱਧ ਨਹੀਂ ਪੀਤਾ ਸੀ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਇਥੋਪੀਆ ਦੀ ਰਾਜਧਾਨੀ ਐਦਿਸ ਅਬਾਬਾ ਤੋਂ। ਦੁਪਹਿਰ ਦਾ ਟਾਈਮ ਹੈ, ਧੁੱਪ ਪੂਰੀ ਤਿੱਖੀ ਨਿਕਲੀ ਹੋਈ ਹੈ, ਸੂਰਜ ਪੂਰਾ ਆਪਣੇ ਜੋਬਨ ਤੇ ਹੈ ਤੇ ਕੱਲ ਦੇ ਅਸੀਂ ਇੱਥੇ ਆਏ ਹਾਂ ਤੇ ਪਹਿਲੀ ਵਾਰ ਇੰਨਾ ਤਿੱਖਾ ਸੂਰਜ ਅਸੀਂ ਦੇਖ ਰਹੇ ਹਾਂ। ਤੇ ਬਾਕੀ ਅਫਰੀਕਾ ਦਾ ਤਾਂ ਤੁਹਾਨੂੰ ਥੋੜਾ ਜਿਹਾ ਪਤਾ ਹੈ ਟੈਂਪਰੇਚਰ ਆ, ਹਾਲਾਂਕਿ ਇੱਥੇ ਸਾਰੀ ਚੌਵੀ ਕੁ ਡਿਗਰੀ ਮਸਾਂ ਹੋਣਾ, ਫਰਵਰੀ ਮਹੀਨਾ ਆਪਣੇ ਵੀ ਪੰਜਾਬ 'ਚ ਇੰਨਾ ਕੀ ਟੈਂਪਰੇਚਰ ਹੁੰਦਾ, ਪਰ ਆਪਣੇ ਗਰਮੀ ਘੱਟ ਲੱਗਦੀ ਹੈ, ਇੱਥੇ ਧੁੱਪ ਥੋੜੀ ਚੁੱਭਦੀ ਹੈ। ਸੋ ਆਪਾਂ ਅੱਜ ਐਕਸਪਲੋਰ ਕਰਾਂਗੇ ਥੋੜੀਆਂ ਥੋੜੀਆਂ ਥਾਵਾਂ ਇਸ ਵਲੌਗ ਦੇ ਵਿੱਚ। ਇੱਕ ਲੋਕਲ ਸਾਡਾ ਫਰੈਂਡ ਹੈ, ਉਹ ਵੀ ਸਾਨੂੰ ਮਿਲਣ ਦੇ ਲਈ ਆ ਰਿਹਾ ਹੈਗਾ ਤੇ ਇਹ ਜਿਹੜਾ ਐਦਿਸ ਅਬਾਬਾ ਦਾ ਆਲਾ ਦੁਆਲਾ ਤੁਹਾਨੂੰ ਉਹ ਅੱਜ ਇਸ ਵਲੌਗ ਦੇ ਰਾਹੀਂ ਅਸੀਂ ਤੁਹਾਨੂੰ ਦਿਖਾਵਾਂਗੇ। ਮੌਸਮ ਇੱਥੇ ਕੁਛ ਇਹੋ ਜਿਹਾ ਕਿ ਜਦੋਂ ਤੁਸੀਂ ਛਾਵੇਂ ਹੋ, ਛਾਵੇਂ ਹਵਾ ਚੱਲਣ ਕਰਕੇ ਨਾ ਠੰਡ ਵੀ ਲੱਗਦੀ ਆ ਤੇ ਜਦੋਂ ਧੁੱਪੇ ਹੋ ਫਿਰ ਤਾਂ ਤੁਹਾਨੂੰ ਪਤਾ ਹੀ ਹੈ। ਤੇ ਫਿਲਹਾਲ ਅਸੀਂ ਮੈਸਕਲ ਸਕੁਅਰ ਤੇ ਇੱਥੋਂ ਦਾ ਬਹੁਤ ਫੇਮਸ ਸਕੁਅਰ ਹੈ ਇਹ ਐਦਿਸ ਅਬਾਬਾ ਦਾ, ਤੇ ਮੈਸਕਲ ਸਕੁਅਰ ਮੇਨ ਟੂਰਿਸਟ ਅਟਰੈਕਸ਼ਨ ਚ ਆਉਂਦਾ, ਤੁਹਾਨੂੰ ਅਸੀਂ ਇਹ ਦਿਖਾਉਂਦੇ ਹਾਂ। ਰੂਲ ਰੈਗੂਲੇਸ਼ਨ ਇਥੋਪੀਆ 'ਚ ਵੀ ਵਧੀਆ ਫੋਲੋ ਕੀਤੇ ਜਾਂਦੇ ਆ, ਸਾਰੇ ਜੈਬਰਾ ਕ੍ਰਾਸਿੰਗ ਤੋਂ ਕ੍ਰਾਸ ਕਰਦੇ ਆ ਇੱਥੇ ਲੋਕ। ਤੇ ਆਲਾ ਦੁਆਲਾ ਇੱਥੇ ਜਿਵੇਂ ਆਪਣੇ ਤੁਸੀਂ ਕਹਦੇ ਹੋ ਸਾਰੇ ਦੇਸ਼ਾਂ 'ਚ ਸਕੁਅਰ ਹੁੰਦੇ ਆ ਨਾ, ਉਵੇਂ ਹੀ ਇੱਥੇ ਆਲਾ ਦੁਆਲਾ ਹੈਗਾ, ਉਵੇਂ ਛੋਟੇ ਛੋਟੀਆਂ ਸ਼ਾਪਸ ਲੱਗੀਆਂ ਹੋਈਆਂ ਤੇ ਪੂਰਾ ਸਿਟੀ ਦਾ ਇਹਨੂੰ ਇੱਕ ਜਿਹੜਾ ਐਦਿਸ ਅਬਾਬਾ ਸਿਟੀ ਉਹਦਾ ਸੈਂਟਰ ਵੀ ਕਹਿ ਸਕਦੇ ਹੋ ਤੁਸੀਂ, ਜਿਵੇਂ ਨਾਇਰੋਬੀ 'ਚ ਆਪਾਂ ਦੇਖਿਆ ਸਿਟੀ ਸੈਂਟਰ ਦੇਖਿਆ ਸੀਗਾ। ਸਾਫ ਸਫਾਈ ਵਧੀਆ ਹੈਗੀ ਤੇ ਕੁਝ ਕੁ ਥੋੜੀਆਂ ਜਿਹੀਆਂ ਥਾਵਾਂ ਜਿੱਥੇ ਮਤਲਬ ਤੁਹਾਨੂੰ ਆਲਾ ਦੁਆਲਾ ਵਧੀਆ ਨਹੀਂ ਮਿਲੂਗਾ ਤੇ ਉਹ ਤਾਂ ਸਾਰੇ ਸ਼ਹਿਰਾਂ 'ਚ ਹੀ ਹੁੰਦੀਆਂ। ਸਿਕਿਉਰਿਟੀ ਬਹੁਤ ਜ਼ਿਆਦਾ, ਪੁਲਿਸ ਬਹੁਤ ਜ਼ਿਆਦਾ ਰਹਿੰਦੀ ਹੈ ਹਰ ਜਗ੍ਹਾ ਤੇ ਤੁਹਾਨੂੰ ਪੁਲਿਸ ਮਿਲੂਗੀ ਟੂਰਿਸਟ ਅਟਰੈਕਸ਼ਨ ਦੇ, ਤੇ ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈਗਾ।
Police ਹਰੇਕ ਜਗ੍ਹਾ ਤੇ ਆ ਨਾ।
ਇਹਨਾਂ ਨੇ ਬਈ ਜਾਣ ਨਹੀਂ ਦਿੱਤਾ, ਇਹ ਕਹਿੰਦੇ ਪਹਿਲਾਂ ਪੇ ਕਰੋ ਤੇ ਫਿਰ ਤੁਸੀਂ ਇਹ ਸੋਹਣੀ ਜੀ ਇੰਡੀਆ, ਯੈਸ ਇੰਡੀਆ, ਇਹ ਕਹਿੰਦੇ ਫਿਰ ਸੋਹਣੀ ਜਿਹੀ ਜਗ੍ਹਾ ਤੁਸੀਂ ਜਿਹੜਾ ਸਕੁਅਰ ਹੈ ਉਹਨੂੰ ਦੇਖ ਸਕਦੇ ਹੋ। ਤੇ ਵੀਹ ਵੀਹ ਇਹਦੀ ਟਿਕਟ ਹੈ, ਇੰਡੀਆ ਦੇ ਮੰਨ ਲਓ ਦਸ ਦੇ ਪੰਦਰਾਂ ਬਣ ਗਏ, ਵੀਹ ਦੇ ਕਿੰਨੇ ਬਣ ਗਏ, ਤੀਹ ਰੁਪਏ, ਬਸ ਤੀਹ ਰੁਪਏ ਅਸੀਂ ਇਹਦੇ ਪੇ ਕਰਨੇ।
Here? Oh,
ਤੀਹ ਰੁਪਏ ਖੁਸ਼ੀ ਇੱਕ ਜਾਣੇ ਦੇ ਹੈ ਨਾ, ਸੱਠ ਰੁਪਏ, ਸੱਠ ਰੁਪਏ ਦੇ ਕੇ ਕੋਈ।
hmm two.
Okay thank you boss.
ਸਿਟੀ ਸੈਂਟਰ 'ਚ ਜਾਣ ਦੇ ਵੀ ਪੰਜਾਹ ਪੰਜਾਹ ਸੱਠ ਸੱਠ ਰੁਪਏ। ਉਹ ਚੈਕਿੰਗ ਵੀ ਹੁੰਦੀ ਹੈ ਖੁਸ਼ੀ, ਦਾ ਚੈਕਿੰਗ ਕਰਕੇ ਜਾਣ ਦਿੰਦੇ ਆ। ਪੂਰੀ Ticket ਮਿਲ ਗਈ, ਦਿਖਾਇਓ ਟਿਕਟ।
Yeah.
ਐਵੇਂ ਦੀ ਟਿਕਟ ਹੈ ਯਾਰ ਇਹ, ਤੇ ਆਹ ਟਿਕਟ ਹੈ, ਇਹਨਾਂ ਦੀ ਲੈਂਗੁਏਜ 'ਚ ਸਾਰਾ ਕੁਝ ਲਿਖਿਆ ਹੋਇਆ, ਸਮਝ ਨਹੀਂ ਆਉਂਦੀ ਕੀ ਲਿਖਿਆ, ਕੱਲਾ ਵੀਹ ਰੁਪਈਏ ਸਮਝ ਆਉਂਦੇ, ਸਹੀ ਲਏ ਆ
ਚੈਕਿੰਗ ਵੀ ਕਰਦੇ ਆ ਇਹ, ਬੜੀ ਨਾਈਸ ਚੈਕਿੰਗ ਹੈ।
ਸਾਰੇ। ਇਹਨਾਂ ਕੋਲ ਦੂਜਾ ਸਿਸਟਮ ਨਹੀਂ ਹੈਗਾ, ਇਲੈਕਟ੍ਰੋਨਿਕ ਸਿਸਟਮ ਨਾਟ, ਇਹ ਫਿਜ਼ੀਕਲੀ ਚੈੱਕ ਕਰਦੇ ਆ।
Okay, thank you,
Thank you, bye bye India, bye bye.
Thank you. Radhe.
bye, thank you.
India Shahrukh Khan,
Shahrukh Khan,
India Shahrukh Khan, he is Salman Khan.
Shahrukh Khan and more best, Shahrukh Khan best.
Shahrukh Khan best. ਮਰਤਈਏ
ਮਰਤਈਏ ਮਰਤਈਏ, who's ਮਰਤਈਏ?
We don't know.
Beautiful. Okay, and Kartik Khan, Kartik Khan ਕੌਣ?
Khan, Hrithik
Hrithik,
Hrithik, Hrithik Roshan, Hrithik Roshan.
Hrithik Hrithik Roshan, Amisha Preity,
Okay, bye bye. Preity, Preity Zinta, you like Preity Zinta?
Preity Zinta,
yeah,
ਮੈਂ ਉਹਨੂੰ ਕਹੂੰਗਾ ਤੈਨੂੰ ਮਿਲ ਕੇ ਜਾਊਗੀ।
his friend.
Kareena Kapoor,
ਉਹ ਹੱਸ ਪਿਆ, ਉਹਨੂੰ ਪਤਾ, ਉਹਨੂੰ ਪਤਾ। You know Kareena Kapoor, you like Kareena?
Kareena Kareena Kapoor, Kajol Kajol yeah yeah
You like Kareena? You you like also Kareena? ਮੈਂ ਸੈਫ ਅਲੀ ਖਾਨ ਨੂੰ ਦੱਸਦਾ ਵੀ ਭਾਈ ਲਾਈਕ ਕਰ ਦੇ। Okay, bye bye, see you.
Thank you.
ਅੱਛਾ, ਇਹਨਾਂ ਦੇ ਬਾਰੇ ਯਾਰ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਜਿਹੜਾ ਮਤਲਬ ਇਥੋਪੀਆ ਦੇਸ਼ ਹੈ ਨਾ, ਤੇ ਇਹ ਚ ਵੈਸੇ ਤਾਂ ਵੱਖ-ਵੱਖ ਲੈਂਗੁਏਜ ਚਾਰ ਪੰਜ ਬੋਲੀਆਂ ਜਾਂਦੀਆਂ ਹੈਗੀਆਂ।
Yeah, thanks.
ਇਹਦੇ ਵਿੱਚ ਖੁਸ਼ੀ ਕਿਹੜੀਆਂ ਕਿਹੜੀਆਂ ਲੈਂਗੁਏਜ ਸੀਗੀਆਂ ਉਹ
ਚਾਰ ਪੰਜ ਸੀ, ਮੇਰੇ ਫੋਨ ਚ ਹੈਗੀਆਂ ਨੇ, ਦੱਸਾਂ?
ਅਸੀਂ ਫੋਨ 'ਚ ਨੋਟ ਨੋਟ ਕੀਤੀਆਂ ਸੀਗੀਆਂ, ਤੁਹਾਨੂੰ ਦੱਸ ਦਿੰਦੇ ਆ। ਤੇ ਵੈਸੇ ਇਹਨਾਂ ਦੀ ਨਾ ਆਪਣੀ ਸਕ੍ਰਿਪਟ ਹੈਗੀ। ਜਿੰਨੇ ਅਸੀਂ ਪਹਿਲਾਂ ਕੰਟਰੀ ਘੁੰਮੇ ਸੀ ਨਾ ਅਫਰੀਕਾ ਦੇ, ਈਸਟ ਅਫਰੀਕਾ ਦੇ, ਤੇ ਕੀਨੀਆ, ਰਵਾਂਡਾ, ਯੁਗਾਂਡਾ, ਕਿਸੇ ਦੇਸ਼ ਦੀ ਆਪਣੀ ਸਕ੍ਰਿਪਟ ਨਹੀਂ ਹੈਗੀ, ਸਾਰੇ Roman language use ਕਰਦੇ ਆ।
Here we go.
ਮਤਲਬ ਰੋਮਨ ਏ ਬੀ ਸੀ ਤੋਂ ਉਹਦੀ ਹੈਲਪ ਨਾਲ, ਜਿਵੇਂ ਆਪਾਂ ਜਨਰਲੀ ਚੈਟ ਕਰਦੇ ਹੁੰਦੇ ਆ ਏ ਬੀ ਸੀ ਨਾਲ ਹਨਾ, ਬੋਲੀ ਆਪਾਂ ਪੰਜਾਬੀ ਜਾਂਦੇ, ਉਵੇਂ ਕਰਦੇ ਆ। ਇਹਨਾਂ ਕੋਲੇ ਬਟ ਆਪਣੀ ਸਕ੍ਰਿਪਟ ਹੈ। ਦੇਖੋ ਜਿਹੜੀ ਟਿਕਟ ਹੈ ਇਹਨਾਂ ਦੀ ਸਕ੍ਰਿਪਟ 'ਚ ਹੈ। ਤੇ ਜਿਹੜੀਆਂ ਇੱਥੇ ਲੈਂਗੁਏਜ ਬੋਲੀਆਂ ਜਾਂਦੀਆਂ ਨੇਗੀਆਂ ਉਹ ਹੈਗੀ ਆ ਅਫਾਰ, ਅਮਹੈਰਿਕ ਤੇ ਓਰੋਮੋ, ਸੋਮਾਲੀ ਐਂਡ ਤਿਗਰਨੀਆ। ਇਹ ਪੰਜ ਲੈਂਗੁਏਜ ਨੇ ਇੱਥੋਂ ਦੀਆਂ, ਤੇ ਇਹ ਅਲੱਗ-ਅਲੱਗ ਕਬੀਲਿਆਂ ਨਾਲ ਸੰਬੰਧਿਤ ਨੇ। ਜਿਵੇਂ ਜਿਹੜਾ ਸੋਮਾਲੀ ਲੈਂਗੁਏਜ ਆ, ਉਹ ਜਿਹੜਾ ਸੋਮਾਲੀ ਵਾਲੀ ਸਾਈਡ ਬੋਲੀ ਜਾਂਦੀ ਹੈ। ਓਰੋਮੋ ਓਰੋਮੋ ਦੇ ਕਬੀਲੇ ਇੱਥੇ ਰਹਿੰਦੇ ਆ ਕੁਛ, ਉਹ ਅਲੱਗ ਬੋਲੀ ਜਾਂਦੀ ਹੈ। ਐਵੇਂ ਐਵੇਂ ਕਰਕੇ ਇੱਥੋਂ ਦੀਆਂ ਮਸ਼ਹੂਰ ਨੇ ਪੰਜ ਲੈਂਗੁਏਜ। ਤੇ ਬਟ ਜਿਹੜੀ ਅਫੀਸ਼ੀਅਲ ਆ ਜ਼ਿਆਦਾ ਉਹ ਅਮਹੈਰਿਕ ਐਂ ਕਰਕੇ ਕੁਛ ਨਾਮ ਹੈ ਜ਼ਿਆਦਾ, ਜਿਹੜੀ ਸਭ ਤੋਂ ਵੱਧ ਅਫੀਸ਼ੀਅਲ ਹੈ ਜਿਹੜੀ, ਉਹ ਇਸ ਲੈਂਗੁਏਜ ਨੂੰ ਮੰਨਿਆ ਜਾਂਦਾ ਹੈਗਾ। ਕੁਛ ਇਹੋ ਜਿਹਾ ਸਕੁਅਰ ਹੈ ਇਹ, ਇਹੋ ਜਿਹਾ ਆਲਾ ਦੁਆਲਾ ਇੱਥੋਂ ਦਾ, ਤੇ ਇੱਥੇ ਲੋਕ ਸ਼ਾਇਦ ਫ੍ਰੀ ਟਾਈਮ 'ਚ ਆਉਂਦੇ ਹੋਣਗੇ ਤੇ ਇੱਥੇ ਬੈਠਦੇ ਹੋਣਗੇ। ਬਹੁਤ ਸੋਹਣਾ ਯਾਰ। ਤੇ ਜਿਹੜਾ ਨਾ ਇੱਥੋਂ ਦੀ ਰਾਜਧਾਨੀ ਹੈ, ਸੋਹਣੀ ਬਹੁਤ ਆ। ਜਿਵੇਂ ਅਫਰੀਕਾ ਦੇਸ਼ 'ਚ ਸੁਣਦੇ ਆ ਵੀ ਅਫਰੀਕਾ ਹੈ ਨਾ, ਤੇ ਡਿਵੈਲਪਮੈਂਟ ਕਾਫੀ ਹੋਈ ਹੋਈ ਹੈ ਇਹ ਕੰਟਰੀ ਦੀ।
ਤੇ ਇਹ ਮੇਨ ਗੇਟ ਸ਼ਾਇਦ ਐਂਟਰੈਂਸ ਅੱਗੇ ਕਿਸੇ ਪਾਸੇ ਨੂੰ ਜਾਂਦੀ ਹੋਣੀ, ਤੇ ਅਸੀਂ ਇੱਧਰ ਜਾਣਾ ਨਹੀਂ ਹੈਗਾ। ਤੇ ਅਸੀਂ ਵੈਸੇ ਸਕੁਅਰ ਦੇਖਣ ਹੀ ਆਏ ਸੀਗੇ। ਇੱਧਰਲੇ ਪਾਸੇ ਸਿਟੀ ਸੈਂਟਰ ਰਹਿ ਗਿਆ ਸਾਰਾ। ਉਹ ਜਿੰਨੀਆਂ ਤੁਸੀਂ ਇੱਧਰ ਬਿਲਡਿੰਗਸ ਇਮਾਰਤਾਂ ਸਾਰੀਆਂ ਦੇਖ ਰਹੇ ਹੋ, ਸਾਰਾ ਸਿਟੀ ਸੈਂਟਰ ਹੈਗਾ। ਤੇ ਉੱਪਰਲੇ ਪਾਸੇ ਨਾ ਇੱਥੇ ਮੈਟਰੋ ਵੀ ਚੱਲਦੀ ਹੈ, ਉਹ ਉਹਦਾ ਵੀ ਅਸੀਂ ਸ਼ਾਇਦ ਜਾਂ ਟਰਾਂਸਪੋਰਟ ਯੂਜ਼ ਕਰਾਂਗੇ, ਦੇਖਾਂਗੇ, ਉਹ ਤੇ ਵੀ ਜਾਵਾਂਗੇ। ਤੇ ਸ਼ਾਇਦ ਕਿਸੇ ਟਾਈਮ ਕੋਈ ਫੰਕਸ਼ਨ ਜਾਂ ਕੁਛ ਮਤਲਬ ਪ੍ਰੋਗਰਾਮ ਵੀ ਹੁੰਦਾ ਹੋਵੇ, ਉਦੋਂ ਇੱਥੇ ਲੋਕ ਸਾਰੇ ਇੱਥੇ ਬਹਿੰਦੇ ਹੋਣਗੇ ਆਲੇ ਦੁਆਲੇ, ਤਾਂਹੀਓ ਇਹ ਉਸੇ ਕਰਕੇ ਇਹ ਇੰਨਾ ਹੈ ਬਣਾਇਆ ਹੋਇਆ ਹੈਗਾ। ਦੁਪਹਿਰ ਦਾ ਟਾਈਮ ਹੈ ਤੇ ਲੰਚ ਵੀ ਅਸੀਂ ਕਰਨਾ ਹੈਗਾ, ਤੇ ਵੈਸੇ ਅਸੀਂ ਸੋਚ ਰਹੇ ਹਾਂ ਵੀ ਕੁਛ ਨਾ ਕੁਛ ਲੋਕਲ ਟਰਾਈ ਕਰਾਂਗੇ, ਤੁਹਾਨੂੰ ਦਿਖਾਵਾਂਗੇ ਤੇ ਨਾਲੇ ਲੋਕਲ ਕਿਹੋ ਜਿਹਾ ਹੁੰਦਾ। ਖੁਸ਼ੀ ਆ ਫਰੈਂਚ ਫਰਾਈਜ਼ ਆ, ਇਹ ਤਾਂ ਅਸੀਂ ਖਾਣੇ ਨਹੀਂ ਹੈਗੇ ਯਾਰ।
ਨੋ,
ਪਹਿਲਾਂ ਜਦੋਂ ਅਸੀਂ ਲਾਸਟ ਟਾਈਮ ਅਫਰੀਕਾ ਆਏ ਸੀ ਨਾ, ਤੇ ਤਿੰਨ ਤਿੰਨ ਕਿਲੋ ਸਾਡਾ, ਮੇਰਾ ਪੰਜ ਕਿਲੋ weight ਵੱਧ ਕੇ ਗਿਆ,
ਯਾਦ ਆ ਤਿੰਨ ਕਿਲੋ ਭਾਰ ਵੱਧ ਗਿਆ ਸੀ। Ah, you have sandwich? Sandwich? Sandwich which you shown the picture on the like this. So you have veg.
ਤੇ ਨਾਲ ਕਿਹੜਾ ਮੇਰਾ ਤਾਂ ਕੈਸਟਰੋਲ ਵੀ ਵੱਧ ਗਿਆ ਸੀਗਾ। ਕੈਸਟਰੋਲ ਵਧਿਆ ਬਹੁਤ ਕੁਛ Africa ਵਾਲਿਆਂ ਨੇ।
Thank you.
ਦੇਖਾਂ ਕੀ ਕੀ ਹੈ, burger, chicken, pizza, hot burger, sandwich. Sandwich ਦੇਖੋ ਯਾਰ, ਚਾਰ ਸੌ ਅੱਸੀ ਦਾ ਹੈਗਾ ਕਲੱਬ ਸੈਂਡਵਿਚ।
Sandwich ਹੀ ਠੀਕ ਆ।
ਲੈ ਲਓ ਫਿਰ ਦੇਖ ਲੈਂਦੇ, ਬਾਕੀ ਨਹੀਂ ਅੱਗੇ ਟਰਾਈ ਕਰ ਲੈਂਦੇ, ਕੀ ਪਤਾ।
ਕਿਹਨ ਲੈਣਾ? ਕਿਸੇ ਹੋਰ ਦੇ ਵੀ ਟਰਾਈ ਕਰ ਲਈਏ।
ਹਾਂ, ਅੱਗੇ ਬਹੁਤ ਰੇਹੜੀਆਂ ਇਹੋ ਜਿਹੀਆਂ ਸਕੁਅਰ 'ਚ ਥੋੜ੍ਹੀਆਂ ਥੋੜ੍ਹੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ।
ਵੇਟ,
ਤੇ ਅਸੀਂ ਹਾਂਜੀ
ਜਿਹਦੇ ਜ਼ਿਆਦਾ, ਰਿਪਨ ਮੇਰੀ ਗੱਲ ਸੁਣੋ, ਜਿਹਦੇ ਜ਼ਿਆਦਾ ਕਰਾਊਡ ਹੋਊਗਾ ਨਾ, ਉਹਦੇ ਟੇਸਟ ਵੀ ਵਧੀਆ ਹੁੰਦਾ।
ਅਸੀਂ ਸੋਚ ਰਹੇ ਹਾਂ ਯਾਰ ਕੁਛ ਖੁਸ਼ੀ ਆਪਾਂ ਥੋੜ੍ਹਾ ਹੈਲਦੀ ਖਾਈਏ, ਜੂਸ ਜਾਸ ਪੀ ਲੈਂਦੇ ਜਾਂ ਕੁਛ ਹੋਰ।
ਜੋਸ਼ ਨੂੰ ਮੇਰੀ ਢਿੱਡ ਹੀ ਨਹੀਂ ਭਰਦੀ।
Hello, namaste bro, how are you? Fine? Yeah yeah good good.
Sandwich he okay I think.
ਹੂੰ
ਇਹਦੇ ਭੀੜ ਆ, ਇਹਦੇ ਪੁੱਛ ਲੈਨੇ ਆ ਕੀ ਹੈ।
ਇਹਦੇ ਦੇਖ ਲਓ, ਜੂਸ ਹੈ ਇਹਦੇ। Hello, how are you? Fresh juice ਲੈਣੇ ਆ ਖੁਸ਼।
ਇਹਦੇ ਵੀ ਭੀੜ ਹੈ ਰਿਪਨ,
ਉਹਦੇ ਬਹਿ ਜਾਓ ਫਿਰ, ਇਹਦੇ ਬਹਿ ਜਾਓ।
ਚੈੱਕ ਕਰਦੇ। Hello, you have sandwich?
Thank you.
Of course, I have sandwich.
ਲਓ ਵੀ ਇਹ ਆ ਗਏ ਸਾਡੇ ਮਿੱਤਰ, ਤੁਹਾਨੂੰ ਮਿਲਾ ਦਈਏ। Ismail, right?
Ismail, yes.
You are from here?
I am from Sudan.
Oh, Sudan. ਇਹ Sudan ਤੋਂ ਨੇ।
Yeah.
When you move here?
Yeah, seven months ago.
Seven months ago.
Yeah.
Because why?
There is uh, some uh, war, war in disturbance in Sudan, so I have to flee to, yeah, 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 yeah.
Disturbance. Yeah, yeah. Some disturbance in the Sudan. Uh, you are from the South Sudan or Sudan?
Uh, yeah, North Sudan. I'm from Khartoum, the capital of, of North Sudan.
Okay, North Sudan, near the like uh, Egyptian side.
Yes.
ਇਹ ਬਾਈ ਤੋਂ ਮੈਂ ਤੁਹਾਨੂੰ ਦੱਸਿਆ ਸੀ ਨਾ, ਜਿਹੜੇ ਇੱਥੋਂ ਦੇ ਲੋਕਲ ਲੋਕ ਆ ਉਹ ਵੀ ਥੋੜੇ ਉਹਨਾਂ ਦੇ ਰੰਗ ਵਧੀਆ, ਇਹਨਾਂ ਦਾ ਹੋਰ ਵੀ ਗੋਰਾ ਕਿਉਂਕਿ ਇਹ ਨਾਰਥ ਵਾਲੇ ਪਾਸੇ ਅਫਰੀਕਾ ਤੋਂ।
Yes, yes, yes. Hmm.
So nice to meet you. ਇਹਨਾਂ ਨਾਲ ਆਪਾਂ ਸ਼ਹਿਰ ਘੁੰਮਾਂਗੇ ਹੁਣ, ਸਾਰੇ ਆਪਾਂ ਨੂੰ ਘੁਮਾਉਣਗੇ।
Yeah, nice to meet you also. Hmm. Hmm.
ਇਧਰ ਖੁਸ਼ੀ ਨੇ ਕਾਫੀ ਮੰਗਾਈ ਸੀਗੀ, ਤੇ ਜਿਹੜੀ ਕਾਫੀ ਮੰਗਾਈ ਸੀ ਇਹਨਾਂ ਨੇ
Hmm.
ਮੈਂ ਕਿਹਾ ਸੀ ਮਿਲਕ ਕਾਫੀ,
ਮਿਲਕ ਕਾਫੀ, ਦੁੱਧ ਇਹਨਾਂ ਨੇ ਅਲੱਗ ਲਿਆ ਤਾਂ ਆਹ ਕਾਫੀ ਇੱਥੇ ਇਹਨਾਂ ਨੇ ਅਲੱਗ ਦਿੱਤੀ ਆ, ਕੱਪੀ ਚ ਪਾ ਕੇ ਕਹਿੰਦੇ ਉਹਨੂੰ ਮਿਕਸ ਕਰ ਦਿਓ, ਮਿਲਕ ਕਾਫੀ ਬਣ ਜੂਗੀ।
Hmm.
ਸ਼ੂਗਰ ਅਲੱਗ ਦੇ ਦੋ।
Hmm.
ਸ਼ੂਗਰ ਅਲੱਗ ਦੇਤਾ।
Hmm.
His food food is very nice in the like Ethiopia.
Yeah, we worried
Yeah.
We like it.
about that, like uh,
What, what did you eat?
Uh, Injir,
morning in the buffet.
Injera.
Anjir, yeah, Anjira. I think Anjira.
Injera, yes. Yeah. With what?
And also I also try bun banno, bunna, bunna, yeah, bunna, yeah, yeah.
Bunna. Bunna, <laughs> yeah. Which is coffee, yeah. Yeah.
ਬਾਹਰਲੇ ਦੇਸ਼ਾਂ 'ਚ ਨਾ ਅਕਸਰ ਹੀ ਧੋਖਾ ਹੋ ਜਾਂਦਾ ਸਾਡੇ ਨਾਲ, ਤੇ ਇਹ ਸੈਂਡਵਿਚ ਇਹਨਾਂ ਦਾ ਇਹੋ ਜਿਹਾ ਹੁੰਦਾ, ਆਪਣਾ ਇਹ ਬਰਗਰ ਹੁੰਦਾ ਤੇ sandwich ਅਸੀਂ ਜਿਹੜੀ ਚੀਜ਼ ਤੋਂ ਡਰਦੇ ਸੀ ਵੀ ਇਹ ਨਹੀਂ ਖਾਣੀ, ਆ ਇਹਦੇ ਵਿੱਚ ਭਰ ਕੇ ਬ੍ਰੈਡ 'ਚ ਇਹਨਾਂ ਨੇ ਫਰਾਈਜ਼ ਦੇ ਤੇ, ਕਹਿੰਦੇ ਇਹ ਸੈਂਡਵਿਚ ਹੈ।
Make okay. It doesn't have any. In India, it uh, seems like a burger.
ਆਪਣੇ ਸੈਂਡਵਿਚ ਹੋਰ ਹਿਸਾਬ ਦਾ ਹੁੰਦਾ।
Yeah.
<laughs> That's why we said.
Okay, no problem, yeah, okay. ਮੈਂ ਜੂਸ ਮੰਗਾਇਆ ਹੈਗਾ, ਜੂਸ ਐਵੋਕਾਡੋ ਦਾ, ਤੇ ਇਹ ਬਹੁਤ ਸਸਤਾ ਮਿਲ ਜਾਂਦਾ, ਸੌ ਰੁਪਏ ਦਾ
Can you give me tissue?
Soft, soft.
ਮਿਲੇਗਾ।
Mm.
ਲਓ ਜੀ, ਹੁਣ ਸਾਨੂੰ ਬਾਈ ਇਸਮਾਈਲ ਲੈ ਕੇ ਜਾ ਰਿਹਾ ਹੈਗਾ ਇੱਕ ਲੋਕਲ ਮਾਰਕੀਟ ਦਿਖਾਉਣ ਦੇ ਲਈ। ਇਹ ਕਹਿੰਦਾ ਵੀ ਤੁਹਾਨੂੰ ਲੋਕਲ ਮਾਰਕੀਟ ਦਿਖਾਉਣੇ ਆ ਤੇ ਥੋੜਾ ਜਿਹਾ ਜਿਹੜਾ ਲੋਕਲ ਟੇਸਟ ਹੈ ਅਦੀਸ ਅਬਾਬਾ ਦਾ। ਵੈਸੇ ਇਹਨਾਂ ਨੂੰ ਵੀ ਜ਼ਿਆਦਾ ਟਾਈਮ ਨਹੀਂ ਹੋਇਆ ਇੱਥੇ ਇਹਨੂੰ, ਸੱਤ ਕੁ ਮਹੀਨੇ ਹੋਏ ਆ। ਤੇ ਸੁਡਾਨ ਤੋਂ ਯਾਰ ਅਸੀਂ ਦੇਖਿਆ ਬਹੁਤ ਸਾਰੇ ਲੋਕ ਇੱਥੇ ਆ ਕੇ ਰਹਿ ਰਹੇ ਆ, ਤੇ ਕਿਉਂਕਿ ਸੁਡਾਨ 'ਚ ਵਾਰ ਚੱਲ ਰਹੀ ਹੈ ਇੱਕ, ਤੇ ਤਾਂ ਕਰਕੇ ਨਾ ਲੋਕ ਇੱਥੇ ਇਥੋਪੀਆ ਆ ਕੇ ਰਹਿੰਦੇ ਆ। ਬਾਕੀ ਇਹ ਜਿਹੜਾ ਕੰਟਰੀ ਇਹਦੀ ਕੰਡੀਸ਼ਨ ਥੋੜੀ ਜਿਹੀ ਵਧੀਆ ਹੈ, ਕਰੰਸੀ ਵੀ ਸਟਰੋਂਗ ਹੈ ਆਲੇ ਦੁਆਲੇ ਦੇ ਕੰਟਰੀਜ਼ ਨਾਲੋਂ, ਤਾਂ ਕਰਕੇ ਲੋਕ ਇੱਥੇ ਕੰਮ ਕਰਨ ਲਈ, ਜੌਬ ਲਈ ਆ ਜਾਂਦੇ ਆ। ਤੇ ਹੁਣ ਇੱਥੇ ਟੈਕਸੀ ਬੁੱਕ ਕਰਦੇ ਹੈ ਜਾਂ ਇੰਡੀਆ ਪੰਜਾਬੀ ਸਾਰੇ ਜਾਣਦੇ ਇੰਡੀਆ ਪੰਜਾਬੀ ਨੂੰ। ਤੇ ਹੁਣ ਅਸੀਂ ਬਾਈ ਨਾਲ ਚੱਲੇ ਆ, ਟੈਕਸੀ ਬੁਲਾਉਂਦੇ ਆ। ਇਹ ਗਰਮੀ ਇੰਨੀ ਹੈ ਯਾਰ, ਪੁੱਛੋ ਨਾ, ਦੱਸ ਨਹੀਂ ਸਕਦੇ, ਇੰਨੀ ਤਿੱਖੀ ਧੁੱਪ ਪੈ ਰਹੀ ਹੈ। ਇੰਡੀਆ ਦੀਆਂ ਗੱਡੀਆਂ ਇੱਥੇ ਨਾ ਤੁਹਾਨੂੰ ਬਹੁਤ ਮਿਲ ਜਾਣਗੀਆਂ। ਤੇ ਜਿਵੇਂ ਆਹ ਦੇਖੋ ਮਰੂਤੀ ਸਵਿਫਟ, ਸਵਿਫਟ ਖੜੀ, ਵਾਧੂ ਗੱਡੀਆਂ ਇੰਡੀਆ ਦੀਆਂ।
Swift ਦਾ ਇੱਥੇ ਬਹੁਤ ਆ, ਬਹੁਤ ਸਵਿਫਟ ਹੈ ਇੱਥੇ, ਆਲਟੋ ਵੀ।
ਹਾਂਜੀ, ਬਹੁਤ ਸਾਰੀਆਂ ਗੱਡੀਆਂ ਇੰਡੀਆ ਦੀਆਂ। ਹੈਲੋ, ਨਮਸਤੇ ਸਾਰੇ, ਨਮਸਤੇ ਨਮਸਤੇ।
ਉਹ ਦੇਖੋ ਇਟਿਓਸ ਖੜੀ
ਉਹ ਇਟਿਓਸ ਖੜੀ ਹੈ। ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਇੰਡੀਆ ਦੀਆਂ ਮਿਲਣਗੀਆਂ, ਮਰੂਤੀ ਸੁਜ਼ੂਕੀ ਦਾ ਖਾਸ ਕਰਕੇ ਵਾਧੂ ਮਿਲਦੀ ਹੈਗੀ।
ਆ, ਫੇਰ ਇਟਿਓਸ।
ਤੇ ਅਸੀਂ ਜਾਣਾ ਸੀਗਾ ਵੈਸੇ ਮੈਟਰੋ ਤੇ, ਬਾਈ ਕਹਿੰਦੇ ਵੀ ਮੈਟਰੋ 'ਚ ਭੀੜ ਬਹੁਤ ਹੁੰਦੀ ਹੈ, ਵੀ ਮੈਟਰੋ 'ਚ ਆਪਾਂ ਚੜ੍ਹਨਾ ਨਹੀਂ ਪਬਲਿਕ ਟਰਾਂਸਪੋਰਟ ਦੇ। ਤੇ ਇੱਕ ਇੱਥੇ ਜਿਹੜੀ ਆ ਨੀਲੀ ਜਿਹੀ ਵੈਨ ਜਾਂਦੀ ਹੈ, ਇਹ ਵੀ ਪਬਲਿਕ ਟਰਾਂਸਪੋਰਟ ਹੈ ਇੱਥੋਂ ਦੀ। ਆਹ ਨੀਲੀਆਂ ਚਿੱਟੀਆਂ ਜਿੰਨੀਆਂ ਵੈਨ ਹੈ, ਇਹ ਅਸੀਂ ਕੀਨੀਆ 'ਚ ਵੀ ਚੱਲਦੀਆਂ ਦੇਖੀਆਂ ਸੀਗੀਆਂ। ਖੁਸ਼ੀ, ਉੱਥੇ ਕੀ ਬੋਲਦੇ ਸੀ ਇਹਨੂੰ ਪਤਾ ਨਹੀਂ, ਭੁੱਲ ਜਾਂਦੇ ਹੁਣ ਤੱਕ ਇੰਨੀਆਂ ਕੰਟਰੀਜ਼ ਜਾ ਕੇ।
ਬੋਲਾ ਬੋਲਾ
ਨਾ ਨਾ, ਬੋੜਾ ਬੋੜਾ ਤਾਂ ਓਕੇ, ਬੋੜਾ ਬੋੜਾ ਤਾਂ ਬਾਈਕ ਨੂੰ ਬੋਲਦੇ ਸੀ, ਇਹਨੂੰ ਪਤਾ ਨਹੀਂ ਕੀ ਬੋਲਦੇ ਸੀ।
ਬੋੜਾ ਬੋੜਾ। ਓਕੇ,
ਆਹ ਰਾਈਡ ਅਸੀਂ ਲਈ ਹੈ ਹੁਣ, ਤੇ ਇਹ ਗੱਡੀ 'ਚ ਹੁਣ ਜਾਵਾਂਗੇ ਸ਼ੋਲਾ, ਸ਼ੋਲਾ ਮਾਰਕੀਟ ਆ ਜਿਹੜੀ ਮਾਰਕੀਟ 'ਚ ਅਸੀਂ ਜਾਣਾ, ਉਹਦਾ ਨਾਮ ਹੈ। ਖੁਸ਼ੀ ਬੈਠੋ ਬੈਠੋ ਬੈਠੋ।
ਯਾ
ਇਹ ਕਾਰਾਂ ਵੀ ਸਸਤੀ ਮਿਲ ਜਾਂਦੀਆਂ ਜੇ ਲੋਕਲ ਬੰਦਾ ਨਾਲ ਹੋਵੇ।
ਸ਼ੋਹਾ
ਛਾਵੇਂ ਬਹਿ ਕੇ ਯਾਰ ਥੋੜਾ ਜਿਹਾ ਐਂ ਆਉਂਦਾ ਵੀ ਹਾਂ ਠੀਕ ਹੈ ਹਨਾ, ਕਿਤੇ ਬੈਠੇ ਆ ਮੈਂ, ਹਾਂ ਨਹੀਂ ਤਾਂ ਬਹੁਤ ਔਖਾ।
ਵੀ ਹੈਗੀ ਹੈ ਜਾਨ।
ਲਓ ਜੀ, ਅਸੀਂ ਪਹੁੰਚ ਗਏ ਹਾਂ market.
ਹਾਂ, ਓਕੇ।
This one market,
hmm
Shola market.
Shola market, Shola market, market 'ਚ ਪਹੁੰਚ ਗਏ ਅਸੀਂ।
Yeah.
Hello, why you look like angry? Thank you. ਜਿਹੜੀ ਇਹ ਸਾਰੀ ਲੋਕਲ ਮਾਰਕੀਟ ਆ ਨਾ, ਇਹ ਆਪਣੇ ਵਰਗੀ ਆ, ਤੇ ਜਿਵੇਂ ਆਪਣੇ ਦਿੱਲੀ 'ਚ ਕਾਫੀ ਬਾਜ਼ਾਰ ਹੁੰਦੇ ਆ, ਉਵੇਂ ਇਹ ਵੀ ਕੈਪੀਟਲ ਸਿਟੀ ਹੈ ਤੇ ਇੱਥੇ ਬਾਜ਼ਾਰ ਹੈ ਸਾਰਾ। ਤੇ ਜਿਵੇਂ ਆਪਣੇ ਥੋੜ੍ਹੀਆਂ ਜਿਹੀਆਂ ਸ਼ਾਪਸ ਹੁੰਦੀਆਂ ਤੇ ਜਾਂ ਕਹਿ ਸਕਦੇ ਹੋ ਚਾਂਦਨੀ ਚੌਂਕ ਜਾਂ ਹੋਰ ਭੀੜ ਭੜੱਕੇ ਵਾਲਾ ਇਲਾਕਾ ਹੁੰਦਾ ਹੈਗਾ, ਉਸੇ ਤਰ੍ਹਾਂ ਇੱਥੇ ਲੋਕਲ ਮਾਰਕੀਟ ਆ ਸਾਰੀ। ਅਸੀਂ ਲੈਣਾ ਤਾਂ ਕੁਛ ਹੈ ਨਹੀਂ, ਇਕੱਲਾ ਦੇਖਣ ਹੀ ਆਏ ਆ। ਇਨਸਾਈਡ ਵੀ ਹੈ, ਪਰ ਇਨਸਾਈਡ ਸਮਾਈਲ ਕਹਿੰਦਾ ਥੋੜ੍ਹਾ ਜਿਹਾ ਰਿਸਕੀ ਵੀ, ਇਨਸਾਈਡ ਆਪਾਂ ਜਾਣਾ ਨਹੀਂ, ਬਾਹਰੋਂ ਬਾਹਰੋਂ ਦੇਖਣਾ ਤੇ ਨਾਲ ਨਾਲ ਬਾਹਰੋਂ ਬਾਹਰੋਂ ਜਿੰਨਾ ਕਹਿ ਕੇ ਤੁਹਾਨੂੰ ਦਿਖਾਈ ਜਾਂਦੇ ਆ। ਕਾਫੀ ਸਾਰੀਆਂ ਜਿਹੜੀਆਂ ਇਮਾਰਤਾਂ ਨਾ ਸ਼ਹਿਰ ਦੀਆਂ ਦੀਆਂ, ਉਹ 'ਚ ਹਜੇ ਬਿਲਡਿੰਗਸ ਬਣ ਰਹੀਆਂ। ਤੁਸੀਂ ਵਲੌਗ 'ਚ ਦੇਖਿਆ ਹੋਣਾ ਜਾਂ ਨੋਟਿਸ ਕਰਿਓ, ਇਹੋ ਜਿਹੀਆਂ ਇਮਾਰਤਾਂ ਹਜੇ ਖੜ੍ਹੀ ਹੀ ਆ। ਆਉਣ ਵਾਲੇ ਟਾਈਮ 'ਚ ਲੱਗਦਾ ਸ਼ਹਿਰ ਹੈ ਜਿਹੜਾ ਕਾਫੀ ਹੱਦ ਤੱਕ, ਹਾਂਜੀ, ਕਾਫੀ ਡਿਵੈਲਪ ਹੋਣਾ ਸ਼ੁਰੂ ਹੋ ਰਿਹਾ।
ਬਹੁਤ ਸਾਰੀਆਂ ਇਹੋ ਜਿਹੀਆਂ ਨੇ ਰਿਪਨ ਹਨਾ, ਜਿਹੜੇ ਇਦਾਂ ਹੀ ਖੜੀਆਂ ਨੇ।
ਮੈਨੂੰ ਲੱਗਦਾ ਸ਼ਾਇਦ ਹੋਰ ਡਿਵੈਲਪ ਹੋਊਗਾ ਆਉਣ ਵਾਲੇ ਟਾਈਮ 'ਚ ਇਹ ਜਿਹੜਾ ਅਦੀਸ ਅਬਾਬਾ ਹੈਗਾ। ਜਿਵੇਂ ਦੀ ਇਹ ਮਾਰਕੀਟ ਹੈ ਨਾ, ਸ਼ਹਿਰ 'ਚ ਕਾਫੀ ਸਾਰੀਆਂ ਤੁਹਾਨੂੰ ਲੋਕਲ ਮਾਰਕੀਟਸ ਮਿਲ ਜਾਣਗੀਆਂ। ਤੇ ਅੱਜ ਕੁਛ ਬਾਜ਼ਾਰ ਬੰਦ ਹੈਗਾ ਸੰਡੇ ਦੇ ਕਾਰਨ, ਤੇ ਕਾਫੀ ਸਾਰੀਆਂ ਸ਼ਾਪਸ ਬੰਦ ਪਈਆਂ ਗਈਆਂ। ਵੈਸੇ ਨਹੀਂ ਵਧੀਆ ਵੀ ਇੱਕ ਗੱਲੋਂ, ਹੋਰ ਭੀੜ ਭੜੱਕਾ ਹੋਣਾ ਸੀਗਾ, ਕੁਛ ਨਾ ਕੁਛ ਗਵਾ ਬੰਦੇ।
ਹੋਰ ਭੀੜ ਭੜੱਕੇ ਦੇ ਵਿੱਚ ਰਿਪਨ ਚੋਰੀ ਵੀ ਬਹੁਤ ਹੁੰਦੀ।
ਹਾਂਜੀ, ਭੀੜ ਭੜੱਕੇ ਚੋਰੀ ਹੁੰਦੀ ਹੈ। ਤੇ ਅੱਜ ਵਧੀਆ ਨਾਲ ਨਾਲ ਸ਼ਹਿਰ ਦੇਖੀ ਜਾਂਦੇ ਆ ਤੇ ਥੋੜ੍ਹਾ ਥੋੜ੍ਹਾ, ਤੇ ਨਾਲ ਨਾਲ ਮਤਲਬ ਕੋਈ ਖਤਰਾ ਵੀ ਨਹੀਂ ਹੈਗਾ, ਸੇਫਟੀ ਵੀ ਹੈਗੀ ਆ। ਇਸਮਾਈਲ ਨੇ ਨਾ ਕੁਛ ਖਰੀਦਣਾ ਵੀ ਹੈ, ਗੱਦੇ ਗੁੱਦੇ ਖਰੀਦਣੇ ਉਹਨੇ ਬਾਈ ਨੇ, ਤਾਂ ਕਰਕੇ ਜਿਹੜੀ ਥੋਕ ਦੀ ਮਾਰਕੀਟ ਆ। ਯਾਰ ਕਾਰਪੇਟ ਦੇਖੋ ਕਿੱਡੇ ਸੋਹਣੇ ਆ। ਤੇ ਚੌਦਾਂ ਹਜ਼ਾਰ ਦਾ।
ਚੌਦਾਂ ਹਜ਼ਾਰ ਦਾ ਹੈ ਜੀ
How much bro for discount? Discount for Sardar ji fourteen thousand.
After discount.
ਤੇ ਚੌਦਾਂ ਹਜ਼ਾਰ ਦਾ ਇਹ ਇਹਨਾਂ ਦੇ।
ਓ
ਇੰਡੀਆ ਦੇ ਤੁਸੀਂ ਹੋਰ ਵੀ ਬਦਲਾਓ, ਇੰਡੀਆ ਦੇ ਪੰਦਰਾਂ ਦਾ ਸਿੱਧੀ ਬਣ ਗਿਆ, ਦਸ ਦਾ ਤੇ ਚਾਰ ਦਾ ਹੋਰ ਲਾ ਲਓ, ਅੱਧ ਦੋ ਉੱਪਰ ਹੋਰ ਲਾ ਲਓ।
ਹਾਂ, ਕਿੰਨੇ ਮੀਟਰ ਆ?
ਹਾਂਜੀ, ਸਤਾਰਾਂ ਇੰਡੀਆ ਦਾ ਮਤਲਬ ਵੀਹ ਹਜ਼ਾਰ, ਵੀਹ ਹਜ਼ਾਰ ਤੋਂ ਟੱਪ ਜੂਗਾ ਮੈਨੂੰ ਲੱਗਦਾ।
ਬੜਾ ਐਕਸਪੈਂਸਿਵ ਪਊਗਾ ਆਪਾਂ ਨੂੰ।
ਤੇ ਐਕਸਪੈਂਸਿਵ ਹੈ, ਸਹੀ ਗੱਲ ਹੈ। ਤੇ ਬਾਕੀ ਕਹਿੰਦਾ Negotiate ਕਰ ਸਕਦੇ ਹੋ।
We need to negotiate.
ਬਾਕੀ ਬਾਈ ਨੇ ਸਮਾਨ ਲੈਣਾ ਸੀ ਤਾਂ ਲੈ ਕੇ ਖੁਸ਼ੀ। ਆਪਾਂ ਨੂੰ ਇਥੋਪੀਅਨ ਏਅਰਲਾਈਨ ਨੇ weight ਵੀ ਬਹੁਤ ਦਿੱਤਾ।
ਆਪਣੇ ਤਾਂ ਅੱਠ ਅੱਠ ਕੇਜੀ ਦੇ ਬੈਗ ਆ।
ਹਾਂ, ਸੱਤਰ ਕਿਲੋ weight allow ਕੀਤਾ ਤੁਹਾਨੂੰ ਆਪਾਂ ਨੂੰ ਇਹ ਤੋਂ।
ਟੋਟਲ ਆਪਣੇ ਕੋਲੇ ਉੱਨੀ ਕਿਲੋ ਆ।
ਹਾਂ, ਉੱਨੀ ਕਿਲੋ,
ਨਹੀਂ, ਉੱਨੀ ਨਹੀਂ ਹੈਗਾ, ਘੱਟ ਆ।
ਤੇ ਸਾਨੂੰ ਸੱਤਰ ਕਿਲੋ weight allowed ਹੋਇਆ, ਤੇ ਸ਼ਾਇਦ ਵਾਪਸੀ ਤੇ ਐ ਨਹੀਂ ਪਤਾ ਚੱਕ ਲਈ ਇੱਕ ਅੱਧਾ ਲੈ ਜਾਂਗੇ।
ਤਾਂ ਹੀ ਤਾਂ ਮੈਂ ਕਹਿ ਰਹੀ ਹਾਂ ਲੈ ਜਾਂਦੇ।
ਜਿਹੜੀ ਇੱਥੋਂ ਦੀ ਟਾਈਮ ਜ਼ੋਨ ਆ ਨਾ, ਉਹ ਸੇਮ ਕੀਨੀਆ, ਯੁਗਾਂਡਾ, ਰਵਾਂਡਾ ਨਾਲ ਦੀ ਹੈ। ਢਾਈ ਘੰਟੇ ਦਾ ਇੰਡੀਆ ਨਾਲੋਂ ਇੱਥੋਂ ਦਾ ਫਰਕ ਹੈ, ਤੇ ਢਾਈ ਘੰਟੇ ਇੰਡੀਆ ਤੋਂ ਪਿੱਛੇ ਹੈ ਇਹ। ਤੇ ਬਾਕੀ ਇੱਥੋਂ ਦਾ ਇਥੋਪੀਆ ਦਾ ਆਪਣਾ ਕੈਲੰਡਰ ਵੀ ਹੈ, ਜਿਵੇਂ ਆਪਣੇ ਨਾਨਕਸ਼ਾਹੀ ਕੈਲੰਡਰ ਪੰਜਾਬ ਦਾ ਆਪਣਾ, ਇਹਨਾਂ ਦਾ ਆਪਣਾ ਕੈਲੰਡਰ ਹੈ। ਤੇ ਸੱਤ ਸਾਲ ਇਹ ਆਮ ਦੁਨੀਆ ਨਾਲੋਂ ਪਿੱਛੇ ਨੇ। ਜਿਵੇਂ ਇੱਥੇ ਦੋ ਹਜ਼ਾਰ ਚੌਵੀ ਚੱਲੀ ਜਾਂਦਾ ਨਾ, ਇਹ ਸੱਤ ਸਾਲ ਪਿੱਛੇ ਨੇ, ਇਹਨਾਂ ਦੇ ਦੋ ਹਜ਼ਾਰ ਸਤਾਰਾਂ ਚੱਲ ਰਿਹਾ ਹੈਗਾ ਆ। ਇਹ ਆਪਣੇ ਤਾਂ ਵੈਸੇ ਨਾਨਕਸ਼ਾਹੀ ਕੈਲੰਡਰ ਹੈ ਜਿਹੜਾ ਇਕੱਲਾ ਗੁਰਪੁਰਬ ਜਾਂ ਉਹਨਾਂ ਕਰਕੇ ਹੀ ਰਹਿ ਗਿਆ ਹਨਾ, ਤਿਉਹਾਰਾਂ ਕਰਕੇ। ਤੇ ਇਹ ਐਕਚੁਅਲ 'ਚ ਆਪਣੇ ਕੈਲੰਡਰ ਨੂੰ ਮੰਨਦੇ ਆ, ਉਵੇਂ ਆਪਣੀਆਂ ਤਰੀਕਾਂ ਸਾਰਾ ਕੁਝ ਉਹ ਉਸੇ ਹਿਸਾਬ ਨਾਲ ਚੱਲਦੇ ਆ। ਸਾਹਮਣੇ ਨਾ ਇੱਥੇ ਇੱਕ ਮੀਟ ਦੀ ਸ਼ਾਪ ਸੀਗੀ ਤੇ ਮੈਨੂੰ ਐ ਸੀ ਤੁਹਾਨੂੰ ਦਿਖਾਵਾਂ ਕਿ ਕਿਹੋ ਜਿਹਾ meat ਖਾਂਦੇ ਆ ਇਹ।
Ah, so uh, it's a good to ta- bring from the India.
ਉਹ ਦੇਖੋ ਢੱਠਾ ਛਾਪਿਆ ਹੋਇਆ। ਤੇ ਵੈਸੇ YouTube allow ਨਹੀਂ ਕਰਦਾ ਯਾਰ, ਵੀਡੀਓ ਡਿਲੀਟ ਮਾਰ ਦਿੰਦਾ, ਰੈਸਟ੍ਰਿਕਟਡ ਹੁੰਦੀ ਹੈ। ਮੈਂ ਇਕੱਲੀ ਫੋਟੋ ਦਿਖਾ ਸਕਦਾ। ਉਹ ਢੱਠੇ ਦਾ ਇਹੋ ਜਿਹਾ ਇਹ ਮੀਟ ਖਾਂਦੇ ਆ ਤੇ ਖਾਂਦੇ ਵੀ ਕੱਚਾ, ਰਾਅ ਮੀਟ ਖਾਂਦੇ ਆ ਜਮਾਂ, ਮਤਲਬ ਕੱਚਾ।
I'm going over there, okay?
ਨੇੜੇ ਦਿਖਾ ਨਹੀਂ ਸਕਦਾ, ਉਹ ਤੁਹਾਨੂੰ ਥੋੜ੍ਹਾ ਜਿਹਾ ਦਿਖਦਾ ਹੋਣਾ ਤੇ ਉੱਥੇ ਲਮਕਦਾ ਸਾਰਾ। ਇਹਨਾਂ ਨੇ ਮਤਲਬ ਢੱਠਾ ਵੱਢ ਕੇ ਇੱਥੇ ਟੰਗਿਆ ਹੋਇਆ ਹੈਗਾ। ਪਤਾ ਨਹੀਂ ਯਾਰ ਕੱਚਾ ਮੀਟ ਕਿਵੇਂ ਖਾਂਦੇ ਆ। ਇਹ ਇਕੱਲੇ ਇੱਥੇ ਦੇਖਿਆ, ਵੈਸੇ ਕਿਸੇ ਹੋਰ ਕੰਟਰੀ 'ਚ ਪਹਿਲਾਂ ਦੇਖਿਆ ਨਹੀਂ ਸੀ। ਈਸਟ ਅਫਰੀਕਾ ਪਹਿਲਾਂ ਵੀ ਘੁੰਮੇ ਆ, ਵੀ ਕਿਤੇ ਵੀ ਇਹੋ ਜਿਹਾ ਮੀਟ ਨਹੀਂ ਖਾਧਾ ਜਾਂਦਾ ਜਿਵੇਂ ਇੱਥੇ ਖਾਂਦੇ ਆ। ਜਿਹੜੇ ਹਿਸਾਬ ਦੀ ਇੱਥੇ ਤਿੱਖੀ ਧੁੱਪ ਪੈ ਰਹੀ ਹੈ ਨਾ, ਮੈਨੂੰ ਐ ਲੱਗਦਾ ਦਿਨ ਦੋ ਤਿੰਨ ਹੀ ਲੰਘਣਗੇ, ਮੇਰਾ ਰੰਗ ਤਾਂ ਪੁੱਠੇ ਤਵੇ ਵਰਗਾ ਹੋਣ ਵਾਲਾ ਹੈਗਾ।
ਹੋ ਵੀ ਗਿਆ।
ਹੋ ਵੀ ਗਿਆ, ਖੁਸ਼ੀ ਤਾਂ ਕਹਿੰਦੇ ਹੋ ਗਿਆ ਤੁਹਾਡਾ।
ਟੈਨਿੰਗ ਹੋ ਗਈ ਆ।
ਤੇ ਬਹੁਤ ਗਰਮੀ ਆ ਯਾਰ ਹਜੇ। ਜਿਹੜੇ ਪਾਸੇ ਅਸੀਂ ਜਾਣਾ ਨਾ, ਇਹ ਤਾਂ ਐਡਿਸ ਅਬਾਬਾ ਦਾ ਜਿਹੜਾ ਐਲੀਵੇਸ਼ਨ ਹੈ ਉਹ ਹਜੇ ਮਤਲਬ ਦੋ ਹਜ਼ਾਰ ਮੀਟਰ ਤੇ ਠੰਡ ਹੈ ਹਜੇ ਇੱਥੇ, ਰਾਤ ਨੂੰ ਬਹੁਤ ਠੰਡ ਹੁੰਦੀ ਹੈ। ਪਰ ਜਿਹੜੇ ਪਾਸੇ ਅਸੀਂ ਓਮੋ ਵੈਲੀ 'ਚ ਜਾਣਾ, ਉਧਰ ਤਾਂ ਬਹੁਤ ਗਰਮੀ ਹੋਣ ਵਾਲੀ ਹੈ। ਟੈਂਪਰੇਚਰ ਸਾਨੂੰ ਗੂਗਲ ਹੀ ਪੈਂਤੀ ਪੈਂਤੀ ਡਿਗਰੀ ਟੈਂਪਰੇਚਰ ਦਿਖਾ ਰਿਹਾ।
ਪੈਂਤੀ ਡਿਗਰੀ? ਮੈਂ ਨਹੀਂ ਜਾਂਦੀ।
ਪੈਂਤੀ ਡਿਗਰੀ, ਹਾਂਜੀ, ਜੇ ਪੈਂਤੀ ਡਿਗਰੀ ਦਿਖਾ ਰਿਹਾ, ਦੇਖ ਲਓ ਕਿੰਨੀ ਗਰਮੀ ਹੋ। ਧੁੱਪ ਤਾਂ ਇੰਨੀ ਨਹੀਂ ਬਰਦਾਸ਼ਤ ਹੁੰਦੀ। ਖੈਰ ਦੇਖਦੇ ਹਾਂ ਕਿਵੇਂ ਦਾ ਰਹੂ ਸਫ਼ਰ, ਤਾਂ ਹੁਣ ਕਰਨੀ ਹੈ, ਘੁੰਮਣਾ ਤਾਂ ਹੈਗਾ।
ਇੱਥੇ ਪੱਚੀ ਡਿਗਰੀ ਆ ਨਾ ਰਿਪਨ?
ਇੱਥੇ ਪੱਚੀ ਕਾ। ਇਹ ਆ ਗਈ ਜੀ ਇੱਥੋਂ ਦੀ ਵੈਜੀਟੇਬਲ ਮਾਰਕੀਟ।
Yeah.
ਹਾਂ ਦੇਖੋ ਟਮਾਟਰ ਕਿੱਡੇ ਸੋਹਣੇ ਪਏ ਆ ਯਾਰ। ਅਫਰੀਕਾ 'ਚ ਨਾ ਫਲ ਫਰੂਟ ਬਹੁਤ ਵਧੀਆ ਹੁੰਦੇ ਆ, ਪਿਓਰ ਹੈ ਇੱਥੇ, ਆਰਗੈਨਿਕ ਕਰਦੇ ਆ ਜ਼ਿਆਦਾਤਰ ਇਹ ਖੇਤੀ ਨਾ। ਤੇ ਸਾਰਾ ਖਾਣਾ ਪੀਣਾ ਕੀਨੀਆ 'ਚ ਵੀ ਪਹਿਲਾਂ ਦੇਖਿਆ ਸੀ। ਇਹ ਗੱਲ ਅਫਰੀਕਾ ਦੀ ਬਹੁਤ ਵਧੀਆ ਲੱਗਦੀ ਹੈ, ਸਾਰਾ ਕੁਝ ਸ਼ੁੱਧ ਮਿਲਦਾ ਹੈਗਾ ਤੇ ਜਿਹਦੇ ਕਰਕੇ ਫਲ ਸਬਜ਼ੀਆਂ, ਹੈਲਥ ਵੀ ਇਹਨਾਂ ਦੀ ਜ਼ਿਆਦਾ ਵਧੀਆ। ਆਹ ਦੇਖ ਲਓ ਇੱਧਰਲੇ ਪਾਸੇ ਫਲ ਫਰੂਟ ਦੀ ਗੱਲ ਕਰਕੇ ਹਟਿਆ ਸੀਗਾ, ਇੰਨੇ ਵਧੀਆ ਤੁਹਾਨੂੰ ਫਲ ਫਰੂਟ ਮਿਲਣਗੇ, ਆਪਣੇ ਨਹੀਂ ਅਜੇ ਇੰਨੇ ਵਧੀਆ ਫਲ ਫਰੂਟ ਮਿਲਦੇ। ਮੀਟ ਤੁਹਾਨੂੰ ਦੱਸਿਆ, ਕੱਚਾ ਮੀਟ ਵੀ, ਰਾਅ ਮੀਟ ਇੱਥੇ ਖਾਧਾ ਜਾਂਦਾ, ਕੱਚਾ ਮੀਟ ਹੀ ਖਾ ਜਾਂਦੇ ਆ ਇਥੋਪੀਆ ਦੇ ਜਿੰਨੇ ਲੋਕ ਆ। ਆਹ ਲੋਕਲ ਟੈਕਸੀ ਆ ਗਈ, ਸਭ ਤੋਂ ਵੱਧ ਤੁਹਾਨੂੰ ਸ਼ਹਿਰ 'ਚ ਮਿਲੂ, ਸਭ ਤੋਂ ਸਸਤੀ ਹੈ, ਪੰਜ ਵੀਰ ਲੈਂਦੀ ਹੈ ਇਹ, ਪੰਜ ਵੀਰ ਤੁਸੀਂ ਲਾ ਲਓ ਇੰਡੀਆ ਦੇ ਅੱਠ ਕੁ ਰੁਪਏ, ਅੱਠ ਰੁਪਏ ਇਹ ਲੈਂਦੇ ਆ ਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਅਗਲੇ ਚੌਂਕ ਜਾਂ ਕਿਤੇ ਵੀ ਉਤਰਨਾ ਉੱਥੇ ਉਤਾਰ ਦਿੰਦੇ ਆ। ਸਭ ਤੋਂ ਵਧੀਆ ਸਸਤਾ ਤਰੀਕਾ ਹੈਗਾ ਇੱਥੇ ਘੁੰਮਣ ਦਾ। ਸ਼ਾਮ ਦੇ ਪੰਜ ਵੱਜ ਗਏ ਤੇ ਸੂਰਜ ਦੇਖ ਲਓ ਹਜੇ ਵੀ ਇੰਨਾ ਤਿੱਖਾ ਖੜਾ ਹੈ। ਤੇ ਬਾਕੀ ਹੁਣ ਅਸੀਂ ਚੱਲੇ ਹਾਂ ਸਾਡੇ ਹੋਟਲ ਦੇ ਵੱਲ ਨੂੰ ਤੇ ਜਿਹੜਾ ਕੰਮ ਸੀ ਉਹ ਸਾਡਾ ਹੋ ਗਿਆ। ਤੇ ਇਸਮਾਈਲ ਨੇ ਬਾਈ ਨੇ ਕਿਸੇ ਗਾਈਡ ਨਾਲ ਗੱਲ ਕਰਾਈ ਹੈ ਤੇ ਉਹ ਜਿੰਕਾ ਜਿੰਕਾ ਇੱਕ ਟਾਊਨ ਪੈਂਦਾ, ਛੋਟਾ ਜਿਹਾ ਸਿਟੀ ਹੈ, ਇੱਥੋਂ ਨੌ ਸੌ ਕਿਲੋਮੀਟਰ ਹੈ। ਅਸੀਂ ਉੱਥੇ ਜਾਣਾ, ਉੱਥੋਂ ਸਾਰੇ ਟਰਾਈਬ ਘੁੰਮਣੇ ਆ, ਉਹ ਤੁਹਾਨੂੰ ਆਉਣ ਵਾਲੇ ਵਲੌਗ 'ਚ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਤੇ ਕੱਲ੍ਹ ਨੂੰ ਹੁਣ ਅਸੀਂ ਇੱਥੋਂ ਅਦਿਸ ਬਾਬਾ ਦੇ ਵਿੱਚੋਂ ਨਿਕਲ ਜਾਣਾ, ਸਾਡਾ ਇਹ ਲਾਸਟ ਡੇ ਅਦਿਸ ਬਾਬਾ ਦੇ ਵਿੱਚ। ਤੇ ਇਹ ਤੋਂ ਬਾਅਦ 'ਚ ਤੁਹਾਨੂੰ ਸਾਰੇ ਜਿੰਨੇ ਵੀ ਵਲੌਗਸ ਦੇਖਣ ਨੂੰ ਮਿਲਣਗੇ ਉਹ ਕਬੀਲਿਆਂ ਦੇ, ਟਰਾਈਬਸ ਦੇ ਦੇਖਣ ਨੂੰ ਮਿਲਣਗੇ। ਇੱਥੇ ਅਦਿਸ ਬਾਬਾ ਦੇ ਵਿੱਚ ਆਪਣੇ ਵਾਲਾ ਫੂਡ ਵੀ ਮਿਲਦਾ ਤੇ ਸਮੋਸੇ ਪਏ ਆ, ਸਮੋਸੇ ਪਏ ਆ।
Oh, samosa. Vegetarian? Veg, veg.
Could you show me? ਖੁਸ਼ੀ ਕਹੀਂ, ਖੁਸ਼ੀ ਕਹੀਂ।
Chicken. Can you show me?
English ਨਹੀਂ ਆਉਂਦੀ।
ਸਮੋਸੇ ਖੁਸ਼ੀ ਇਹ ਬੀਫ ਵਾਲੇ ਹੋਣਗੇ, ਲੋਕਲ ਨਹੀਂ ਹੈਗੇ। ਬਟ ਤੁਹਾਨੂੰ ਯਾਰ ਇੱਕ ਗੱਲ ਦੱਸਦਾ, ਐਦਿਸ ਅਬਾਬਾ ਦੇ ਵਿੱਚ ਨਾ ਰੈਸਟੋਰੈਂਟ ਜਾਂ ਖਾਣਾ ਪੀਣਾ ਇੰਨਾ ਵਧੀਆ, ਫੂਡ ਇੰਨਾ ਵਧੀਆ ਹੈਗਾ, ਭਾਵੇਂ ਤੁਸੀਂ ਨਾਨ ਵੈਜੀਟੇਰੀਅਨ ਹੋ ਭਾਵੇਂ ਵੈਜੀਟੇਰੀਅਨ, ਤੁਸੀਂ ਭੁੱਖੇ ਨਹੀਂ ਮਰੋਗੇ।
ਹੁਣ ਉਹ ਕੰਮ ਹੋ ਗਿਆ।
ਤੇ ਆਹ ਦੇਖੋ ਕੈਫੇ ਕੈਫੇ, ਤੇ ਖਾਣਾ ਪੀਣਾ ਤੁਹਾਨੂੰ ਬਹੁਤ ਵਧੀਆ ਮਿਲੂਗਾ। ਤੇ ਬਾਕੀ ਹੋਰ ਅਫਰੀਕਾ ਦੇ ਮੁਕਾਬਲੇ ਜਿਹੜਾ ਇੱਥੋਂ ਦਾ ਇਥੋਪੀਅਨ ਕੁਜ਼ੀਨ ਹੈ ਨਾ, ਬਹੁਤ ਜ਼ਿਆਦਾ ਮਸ਼ਹੂਰ ਹੈਗਾ। ਵੈਸੇ ਅਫਰੀਕਾ ਦੇ ਵਿੱਚ ਜੇ ਪੂਰੇ ਕੰਟੀਨੈਂਟ ਦੀ ਗੱਲ ਕਰਾਂ ਮੈਂ, ਇਜਿਪਟੀਅਨ ਕੁਜ਼ੀਨ ਹੈ ਜਿਹੜਾ ਉਹ ਬਹੁਤ ਜ਼ਿਆਦਾ ਮਸ਼ਹੂਰ ਹੈ। ਇਜਿਪਟ ਦੇ ਖਾਣੇ ਦਾਣੇ, ਇਜਿਪਟ ਦੇ ਮਸਾਲੇ, ਮਿਸਰ ਦੇਸ਼ ਦੇ, ਉਹ ਤਾਂ ਮਸ਼ਹੂਰ ਹੈਗੀ ਨੇ। ਉਸ ਤੋਂ ਬਿਨਾਂ ਥੱਲੇ ਇਥੋਪੀਆ ਆਉਂਦਾ ਹੈਗਾ। ਇਥੋਪੀਆ 'ਚ ਖੁਸ਼ੀ ਨੇ ਵੀ ਮਤਲਬ ਆ ਕੇ ਐ ਨਹੀਂ ਕੀਤਾ ਵੀ ਯਾਰ ਕੁਛ ਮਿਲਦਾ ਨਹੀਂ ਜਾਂ ਕੀ ਖਾਈਏ। ਜਿਵੇਂ ਪਹਿਲਾਂ ਅਸੀਂ ਕੀਨੀਆ 'ਚ ਜਾਂ ਯੁਗਾਂਡਾ 'ਚ ਇਕੱਲੇ ਫਰੈਂਚ ਫਰਾਈਜ਼ ਖਾ ਕੇ ਗੁਜ਼ਾਰਾ ਕਰਦੇ ਸੀ ਨਾ, ਇੱਥੇ ਉਹ ਕੰਮ ਨਹੀਂ, ਇੱਥੇ ਫੂਡ ਵਧੀਆ ਮਿਲ ਜਾਂਦਾ ਤੁਹਾਨੂੰ।
Ask them what they put in.
Ismail, no, what they put inside?
Uh, they also don't understand your language.
Ismail ਕਹਿੰਦਾ ਮੈਨੂੰ ਵੀ ਨਹੀਂ ਪਤਾ ਇਹ 'ਚ ਕੀ ਪਾਇਆ। They they call it samosa.
Sambusa.
Samosa ਨਾਮ ਸੇਮ ਹੈ ਬਾਈ, ਤੁਸੀਂ ਦੇਖ ਲਓ, ਸਮੋਸਾ ਹੀ ਇਹਨੂੰ ਕਹਿੰਦੇ ਆ ਤੇ ਸਮੋਸਾ ਹੀ ਆਪਾਂ ਕਹਿੰਦੇ ਆ।
ਚੋਰੀ ਕੀਤਾ
Hello? Hello?
If it's meat, we can't eat.
Hi?
ਮੈਨੂੰ ਐ ਲੱਗਦਾ ਵੀ ਬੀਫ ਪਾਇਆ ਹੋਣਾ ਇਹਨਾਂ ਨੇ ਇਹ 'ਚ, ਕਿਉਂਕਿ ਹਮੇਸ਼ਾ ਹੀ ਬੀਫ ਪਾ ਕੇ ਰੱਖਦੇ। ਖੁਸ਼ੀ, ਪੈਸੇ ਪੇ ਕਰ ਦੋ। Thank you, thank you, thank you so much.
ਆਪਾਂ ਰਹਿਣ ਦਿੰਦੇ ਆ।
ਲੈ ਬਈ, ਇਹ ਸਮੋਸਾ ਲੈ ਤਾਂ ਅਸੀਂ ਲਿਆ ਤੇ ਬਟ ਹੁਣ ਸਾਨੂੰ ਇਹ ਪਤਾ ਨਹੀਂ ਵੀ ਕਿਵੇਂ ਦਾ ਹੋਊਗਾ ਇਹ। ਮੈਨੂੰ ਐ ਲੱਗਦਾ ਹਾਰਡ ਤਾਂ ਬੜਾ ਲੱਗਦਾ, ਕਰੜਾ ਤਾਂ ਬੜਾ। Let's try, how is it?
ਉਈ, ਲੱਗਦਾ ਰਿਪਨ ਕੀ ਪਾਇਆ ਇਹਨਾਂ ਨੇ?
ਇਹ ਚ ਬੀਨਸ ਪਾਏ ਹੋਏ ਆ ਜੀ। ਬੀ ਹੈ ਕਾਸੇ ਦੇ, ਨਹੀਂ ਪਤਾ ਬੀ ਕਾਦੇ ਆ,
ਹਾਂ ਹਾਂ
ਬਟ ਸਵਾਦ ਹੈ, ਵਧੀਆ।
ਹਾਂ।
ਜਿਵੇਂ ਲੋਕਲ ਫੂਡ ਟਰਾਈ ਕਰਨਾ ਚਾਹੀਦਾ। ਜਦੋਂ ਹੁਣ ਤੁਸੀਂ ਆਉਂਗੇ ਕਦੇ, ਤੁਹਾਨੂੰ ਪਤਾ ਲੱਗਿਆ ਵੀ ਸਮੋਸਾ ਇੱਥੇ ਵਾਲਾ ਖਾ ਸਕਦੇ ਆ।
ਮੈਂ ਤਾਂ ਨਹੀਂ ਖਾਣਾ, ਇਹਨਾਂ ਦਾ ਕੀ ਪਤਾ ਗਾਂ ਗੂੰ ਖਵਾ ਦੇਣਾ ਐਵੇਂ ਮਾਰ ਕੇ।
ਨਹੀਂ ਨਹੀਂ ਕੁਛ। ਲੈ ਵੀ ਹੁਣ ਅਸੀਂ ਆਏ ਆ ਇੱਕ ਸੁਪਰ ਮਾਰਕੀਟ 'ਚ। Hello, welcome, thank you. ਕਿਉਂਕਿ ਸਾਡੀ ਰੂਹ ਦੀ ਖੁਰਾਕ ਦੁੱਧ ਅਸੀਂ ਲੈਣੀ ਹੁੰਦਾ ਹੈ ਤੇ ਬਾਕੀ ਫਰੂਟ ਲੈਣੇ ਹੁੰਦੇ ਆ, ਇਹਦੇ ਨਾਲ ਹੀ ਕੰਮ ਚਲਾਉਣਾ ਪੈਂਦਾ ਹੈ। ਕਿ ਆਹ ਲੈ ਲੈਣੇ ਇੱਕ। ਖੁਸ਼ੀ, ਇਹੀ ਲੈਣਾ ਸੀਗਾ? ਪੁੱਛੋ ਦੁੱਧ ਦਾ ਕੀ ਰੇਟ ਹੈ?
So, so because
ਹਾਂ, ਪੰਜ ਸੌ hundred ਪਰ ਕੇਜੀ।
ਪੰਜ ਇੱਕ ਇੱਕ ਕਿਲੋ ਦਾ ਇੱਕ KG ਪੰਜ ਸੌ।
yeah, because because it's uh, imported, it's not local. So the locals will be quite.
ਯਾਰ ਪੰਜ ਸੌ ਦਾ ਇੱਕ ਕਿਲੋ, ਆਪਣਾ ਤਾਂ ਇਦੋਂ ਹੀ ਵੱਧ ਬਣ ਗਿਆ। ਆਪਣੇ ਤਾਂ ਮੈਨੂੰ ਲੱਗਦਾ ਢਾਈ ਸੌ ਹੋਰ ਲਾ ਦੋ ਉੱਤੇ, ਸਾਢੇ ਸੱਤ ਸੌ ਰੁਪਏ ਕਿਲੋ ਦੁੱਧ। ਇੰਨਾ ਮਹਿੰਗਾ ਦੁੱਧ ਮਿਲਦਾ ਇੱਥੇ।
ਆਪਾਂ ਛੋਟਾ ਨਾ ਲੈ ਲਈਏ ਪੈਕੇਟ ਰਿਪਨ, ਜੇ ਹੈਗੇ।
ਛੋਟਾ ਲੈ ਲਓ, ਹਾਂ ਫਿਰ ਸਮਾਲ ਲੈ ਲਓ, ਅੱਧਾ ਹਾਫ ਲੀਟਰ ਵਾਲਾ ਲੈ ਲਓ।
They have smaller one?
No, I think it,
They don't have half liter? You have half liter?
ਯਾਰ, ਇੰਨਾ ਐਕਸਪੈਂਸਿਵ ਤਾਂ ਕਿਸੇ ਕੰਟਰੀ 'ਚ ਨਹੀਂ ਦੇਖਿਆ ਆਪਾਂ। ਹੋਰ ਇੱਥੇ ਚਾਰ ਗਾਵਾਂ ਲਿਆ ਕੇ ਪਾਲ ਲੈਂਦੇ ਆ। ਅੱਧੇ ਲੀਟਰ ਦੀ ਪੈਕਿੰਗ ਲਈ ਅਸੀਂ, ਹਾਫ ਲੀਟਰ ਦੀ ਪਈ ਆ ਸਾਨੂੰ ਢਾਈ ਸੌ ਦੀ। ਇੰਡੀਆ ਦਾ ਤਾਂ ਵੀ ਚਾਰ ਸੌ ਦੇ ਨੇੜੇ ਤੇੜੇ ਬਣਦਾ। ਜ਼ਿੰਦਗੀ 'ਚ ਇੰਨਾ ਮਹਿੰਗਾ ਦੁੱਧ ਨਹੀਂ ਪੀਤਾ ਸੀ ਜਿੰਨਾ ਮਹਿੰਗਾ ਇੱਥੇ ਆ ਕੇ ਦੇਖਣਾ ਪੈ ਗਿਆ। ਤੇ ਬਾਕੀ ਆ ਵਾਈਨ ਵੀ ਪਈ ਆ, ਬਾਈ ਦੱਸਦੇ ਆ, ਕਹਿੰਦੇ ਹਨੀ ਤੋਂ ਬਣੀ ਹੋਈ ਹੈ, ਸ਼ਹਿਦ ਤੋਂ ਬਣੀ ਆ ਵਾਈਨ ਆਹ। ਹਰੇਕ ਕੰਟਰੀ 'ਚ ਅਲੱਗ-ਅਲੱਗ ਪ੍ਰੋਸੈਸ ਹੁੰਦਾ, ਅਲੱਗ-ਅਲੱਗ ਚੀਜ਼ਾਂ ਹੁੰਦੀਆਂ। ਤੇ ਆਹ ਤਾਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਫਰੂਟ ਵਗੈਰਾ ਤਾਂ ਬਹੁਤ ਫਰੈਸ਼ ਮਿਲਦੇ ਆ ਇੱਥੇ, ਨਿਰਾ ਆਰਗੈਨਿਕ। ਸਬਜ਼ੀਆਂ ਸੁਬਜ਼ੀਆਂ ਦੇਖੋ, ਤੇ ਬਿਨਾਂ ਰੇਹਾਂ ਸਪਰੇਹਾਂ ਤੋਂ ਉਗਾਉਂਦੇ ਆ ਸਾਰਾ ਕੁਝ। ਦੁੱਧ ਵੀ ਸ਼ਾਇਦ ਆਰਗੈਨਿਕ ਹੋਵੇ ਨਾ, ਵਿੱਚ ਨਹੀਂ ਕੁਝ ਪਾਉਂਦੇ ਹੋਣਗੇ।
I give her fifty because uh, I don't have change.
ਮੈਨੂੰ ਐ ਲੱਗਦਾ ਵੀ ਇੱਥੇ ਕੁਇੰਟਲ ਦੋ ਕੁਇੰਟਲ ਦੁੱਧ ਦੇ ਭਾਅ ਦੀ ਤਾਂ ਮੱਝ ਲੈ ਲਈ ਅਸੀਂ, ਇੰਨਾ ਮਹਿੰਗਾ ਦੁੱਧ ਹੈ। ਇਸਮਾਈਲ ਗਿਆ ਪੈਸੇ ਵਿਡਰਾ ਕਰਾਉਣ ਤੇ ਅਸੀਂ ਇੱਥੇ ਵੇਟ ਕਰਦੇ ਹਾਂ ਤੇ ਹੋਟਲ ਨੂੰ ਪਹੁੰਚਦੇ ਹਾਂ ਯਾਰ ਹੁਣ, ਤੇ ਬਹੁਤ ਗੇੜੇ ਫੇੜੇ ਦੇ ਲਏ। ਤੁਹਾਨੂੰ ਨਾ ਮੈਂ ਥੋੜਾ ਜਿਹਾ ਇਧਰਲੇ ਪਾਸੇ ਸ਼ਹਿਰ ਦਿਖਾ ਦਿਆਂ। ਸ਼ਹਿਰ ਦੀ ਖਾਸੀਅਤ ਸਾਨੂੰ ਇਹ ਲੱਗੀ, ਇੱਥੇ ਗ੍ਰੀਨਰੀ ਬਹੁਤ ਆ ਤੇ ਦਰਖਤ ਬਹੁਤ ਆ, ਹਰਾ ਭਰਾ ਬਹੁਤ ਆ ਇਹ, ਤੇ ਸ਼ਾਂਤ ਜਿਹਾ ਯਾਰ, ਪੀਸਫੁਲ ਹੈ। ਬਾਹਲੀ ਤੁਹਾਨੂੰ ਟ੍ਰੈਫਿਕ ਨਹੀਂ ਮਿਲੂ, ਪੀ ਪੀ ਪਾਂ ਪਾਂ ਦੇਖ ਲਓ, ਬਿਲਕੁਲ ਜ਼ਿਆਦਾ ਨਹੀਂ ਹੈਗੀ। ਤੇ ਇਹੋ ਜਿਹੇ ਦਰਖਤ ਹੈ ਜਿਹੜੇ ਆਪਣੇ ਪਹਾੜਾਂ 'ਚ ਹੁੰਦੇ ਆ ਨਾ, ਉਵੇਂ ਦਾ, ਕਿਉਂਕਿ ਵੈਦਰ ਮਤਲਬ ਜ਼ਿਆਦਾ ਹਾਈਟ ਤੇ ਹੋਣ ਕਰਕੇ, ਵੈਦਰ ਉਹੋ ਜਿਹਾ ਹੋਣ ਕਰਕੇ ਤਾਂ ਕਰਕੇ। ਏਟੀਐਮ ਮਸ਼ੀਨ ਜਿੱਥੇ ਬਾਹਰ ਹੀ ਲੱਗੀਆਂ ਹੁੰਦੀਆਂ, ਆਹ ਸਾਹਮਣੇ ਏਟੀਐਮ ਮਸ਼ੀਨ ਲੱਗੀ ਹੋਈ ਹੈ। ਜਿਵੇਂ ਬਾਕੀ ਕੰਟਰੀਜ਼ 'ਚ ਦੇਖਿਆ ਸੀ ਨਾ, ਸਾਰੇ ਕਿਤੇ ਸੇਫ ਹੋਣਾ ਤਾਂ ਕਰਕੇ ਜ਼ਿਆਦਾ ਬਾਹਰ ਹੀ ਲਾ ਰੱਖੀਆਂ। ਇਥੋਪੀਆ ਬਾਰੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ, ਤੇ ਇਹ ਦੇਸ਼ ਕਾਫੀ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ। ਅਸਲ 'ਚ ਜਿਹੜੀ ਕਾਫੀ ਦੀ ਸ਼ੁਰੂਆਤ ਸੀਗੀ ਨਾ, ਤੇ ਉਹ ਪੂਰੀ ਦੁਨੀਆ 'ਚ ਇੱਥੋਂ ਹੋਈ ਹੈ, ਤੇ ਇਹਨੂੰ ਮਤਲਬ coffee of capital of the world ਵੀ ਕਿਹਾ ਜਾਂਦਾ ਜੇ ਕਾਫੀ ਦੀ ਗੱਲ ਤੋਂ ਕਰੀਏ। ਤੇ ਆ ਇਹਨਾਂ ਦੀ ਇਹੋ ਜਿਹੀ ਕਾਫੀ ਆ, ਤੇ ਇਹੋ ਜਿਹੇ ਨਿੱਕੇ ਨਿੱਕੇ ਪਿਆਲਿਆਂ 'ਚ ਇਹ ਕਾਫੀ ਦਿੰਦੇ ਆ। ਜਿਵੇਂ ਆਪਣੇ ਚਾਹ ਦੇ ਖੋਖੇ ਹੁੰਦੇ ਆ ਨਾ ਨਿੱਕੇ ਨਿੱਕੇ, ਉਵੇਂ ਇੱਥੇ ਕਾਫੀ ਵਿਕਦੀ ਆ। ਇੱਥੇ ਚਾਹ ਨਹੀਂ ਵਿਕਦੀ, ਇੱਥੇ ਕਾਫੀ, ਸਿਰਫ ਕਾਫੀ ਪੀਂਦੇ। ਕਾਫੀ ਵੀ ਬਲੈਕ ਪੀਂਦੇ ਆ, ਤੇ ਜਿਹਨੂੰ ਤੁਸੀਂ ਅਮਰੀਕਨ ਨੂੰ ਹੁੰਦੀ ਆ ਖੁਸ਼ੀ, American ਨੂੰ ਕਹਿੰਦੇ ਹੁੰਦੇ ਆ ਨਾ, ਜਿਹੜੀ ਬਿਨਾਂ ਦੁੱਧ ਤੋਂ ਹੁੰਦੀ ਆ, ਮਤਲਬ ਉਵੇਂ ਦੀ।
Yeah. ਉਹ ਤਾਂ ਕਾਫੀ ਬਲੈਕ ਹੀ ਹੁੰਦੀ ਆ, ਉਹਦੇ ਵਿੱਚ ਆਪਾਂ ਦੁੱਧ ਐਡ ਕਰ ਦਿੰਦੇ।
ਤੇ ਹਾਂਜੀ, ਉਹਦੇ ਵਿੱਚ ਦੁੱਧ ਐਡ ਕਰ ਦਿੰਦੇ। ਵੈਸੇ ਕਾਫੀ ਇਦਾਂ ਹੀ
It's a black coffee? Only black coffee you have? Ah, without milk. Oh.
ਕਾਫੀ ਲੈ ਲੈਂਦੇ ਆ ਥੋੜੀ ਜੀ ਬਲੈਕ ਕਾਫੀ, ਤੇ ਤੁਹਾਨੂੰ ਦਿਖਾਉਂਦੇ ਆ। ਇਹ ਨਾ ਜਿਹੜੀ ਥਿਕਨੈਸ ਆ ਉਹ ਵੀ ਬਹੁਤ ਜ਼ਿਆਦਾ ਹੁੰਦੀ ਹੈ, ਤੇ ਪੂਰੀ ਦੁਨੀਆ ਨੂੰ ਸ਼ਾਇਦ ਇਥੋਪੀਆ ਜਿਹੜਾ ਮਤਲਬ ਐਕਸਪੋਰਟ ਵੀ ਕਰਦਾ ਹੋਵੇ ਪੂਰੀ ਵਰਲਡ 'ਚ ਕਾਫੀ। ਕੀਨੀਆ 'ਚ ਵੀ ਅਸੀਂ ਵੈਸੇ ਬਾਗ ਕਾਫੀ ਦੇ ਬਹੁਤ ਸਾਰੇ ਦੇਖੇ ਜੀ, ਯੁਗਾਂਡਾ 'ਚ ਦੇਖੇ ਸੀਗੇ, ਪਰ ਇਥੋਪੀਆ ਜਿਹੜਾ ਉਹ ਤਾਂ ਵਰਲਡ ਫੇਮਸ ਹੈ, ਜਿਵੇਂ ਤੁਹਾਨੂੰ ਦੱਸ ਕੇ ਹਟੇ। ਕਿਹੋ ਜੀ ਉਹ ਤੁਹਾਨੂੰ ਦਿਖਾਉਂਦੇ ਆ। ਇਹ ਇਹੋ ਜੀ ਕਾਫੀ ਹੈ। ਤੇ you are Ethiopian from here?
No, no, I'm from Sudan.
Sudan.
Yes.
Yeah, you know Hindi, huh?
Tora Tora. Oh, yeah, not too much.
ਥੋੜਾ ਥੋੜਾ। How you know?
I was living in Dubai. I have so many, so many friends Indian.
Oh, you was in. Yeah.
Okay.
I also see the Ethiopian people also know Hindi.
Yeah, yeah.
Yeah. Mm.
We went uh, la- last night on a shop and he said namaste.
Everyone said as namaste.
Namaste, कैसा है?
Yeah, ਕੈਸਾ ਹੈ?
ठीक है।
ਠੀਕ ਹੈ।
ठीक है।
ਇੱਥੇ ਨਾ ਬਹੁਤ ਸਾਰੇ ਲੋਕ ਆ ਜਿਹੜੇ ਬਈ ਹਿੰਦੀ ਹੈ ਜਿਹੜੀ ਮੋਸਟਲੀ ਜਾਣਦੇ ਹੁੰਦੇ ਆ, ਤੇ ਆ ਕਾਫੀ ਤੁਹਾਨੂੰ ਟੇਸਟ ਕਰਾਉਨੇ ਆ। ਨਾਲ ਕਹਿੰਦੇ ਸੀ, ਇਹਨਾਂ ਨੇ ਆਵਾਜ਼ ਮਾਰ ਲਈ, ਕੈਸਾ ਹੈ?
ठीक है, ठीक है, ठीक है।
ਮੈਂ ਕਿਹਾ ਠੀਕ ਹੈ, ਜ਼ਬਰਦਸਤ।
जबरदस्त। <laughs>
You know very well language.
ਤੁਸੀਂ ਇਹ ਦੇਖ ਲਓ ਵੀ ਗਲੋਬਲਾਈਜੇਸ਼ਨ ਹੈ ਯਾਰ, ਕਿੰਨੇ ਲੋਕਾਂ ਨੂੰ ਬਦਲਦਾ ਹੈ ਨਾ ਇੱਕ ਦੂਜੇ ਦੀਆਂ ਲੈਂਗੁਏਜਾਂ।
Yeah. Zabardast mean mia mia in Sudan. In Arabic, mia mia.
ਹਾਂਜੀ, ਇੱਥੇ ਨਾ ਜਿਹੜੀ ਫਰੈਗਨੈਂਸ ਹੈ ਐ ਕਾਫੀ ਦੀ ਵੀ ਦਿੱਤੀ ਜਾਂਦੀ ਹੈਗੀ, ਤੇ ਇਹ ਕੋਲਿਆਂ ਦੇ ਉੱਤੇ ਜਿਹੜੇ ਕਾਫੀ ਦੇ ਬੀਨਸ ਪਾ ਦਿੰਦੇ ਆ। ਜਦੋਂ ਕਾਫੀ ਦੇ ਬੀਨਸ ਪਾ ਕੇ ਤੇ ਇਹਨੂੰ ਐ ਇੱਥੇ ਰੱਖ ਦਿੰਦੇ ਆ, ਤੇ ਇਹਦੇ ਨਾਲ ਥੋੜੀ ਜਿਹੀ ਮਤਲਬ ਤੁਹਾਨੂੰ ਆਲਾ ਦੁਆਲਾ ਜਿਹੜਾ ਮਾਹੌਲ ਹੈ ਉਹ ਐਵੇਂ ਦਾ ਮਿਲਦਾ।
Ah, yeah. So uh, fragrance?
Huh?
It's for fragrance.
Fragrance?
Yes.
ਹਾਂ, ਫਰੈਗਨੈਂਸ। ਇਹ ਕਾਫੀ ਬਹੁਤ ਕੌੜੀ ਹੈ, ਬਹੁਤ ਥਿੱਕ ਹੈ।
The Korea, it's like espresso.
ਮੈਨੂੰ ਤਾਂ ਐਸੀ ਅਮਰੀਕਨੋ ਹੈ, ਐਕਸਪ੍ਰੈਸੋ ਹੈ, ਐਕਸਪ੍ਰੈਸੋ ਦੀ
Express.
Espresso.
ਤਰ੍ਹਾਂ ਕਹਿੰਦੇ ਐਕਸਪ੍ਰੈਸੋ।
Espresso. It's same like espresso.
ਹਾਂ, ਠੀਕ ਹੈ, ਐਸਪ੍ਰੈਸੋ।
Yeah.
ਆਪਾਂ ਤਾਂ ਕੈਪ ਆਪਾਂ ਤਾਂ ਕੈਪੂਚੀਨੋ ਹੀ ਪੀਂਦੇ ਹਾਂ, ਤਾਂ ਕਰਕੇ ਸਾਨੂੰ ਤਾਂ ਨਾਮ ਵੀ ਨਹੀਂ ਪਤਾ।
ਮੈਂ ਤਾਂ ਹੁਣ ਲਾਤੇ ਪੀਣ ਲੱਗ ਗਈ।
We mostly like cappuccino.
Yeah, most of like no cappuccino, cappuccino mix, mixed with the milk.
Yeah,
ਹਾਂ, yeah.
Yeah, this pure.
no bro, thank you.
This is good.
ਇਹ ਬੂਟ ਪਾਲਿਸ਼ ਕਰਨ ਵਾਲੇ ਆ ਜਾਂਦੇ। Thank you, thank you so much. ਇੱਥੇ ਦੇਖ ਲਓ, ਐਡੇ ਐਡੇ ਨਿਆਣੇ ਇਹ ਵੀ ਕੰਮ ਕਰਦੇ ਆ, ਤੇ ਪਹਿਲਾਂ ਦੇਖਿਆ ਸੀ ਅਫਰੀਕਾ 'ਚ ਮੰਗਦੇ ਹੀ ਫਿਰਦੇ ਸੀ, ਇੱਥੇ ਕੋਈ ਨਹੀਂ ਤੁਹਾਨੂੰ ਮੰਗਦਾ ਮਿਲੂਗਾ।
No, no, Indian.
Why they put the grass on the floor?
It's the tradition. Yeah. Every every and it's a Christian, they do this.
ਹਾਂ, every Christian.
Yeah, yeah. All the
Okay.
So what?
Christian.
Uh, mostly the Ethiopian people like uh, Muslim or Christian?
Uh, most of them is a Christian.
Or Christian
Yeah.
Because uh, in the in the early morning, I hear the Quran.
and Christian and Muslim mixture.
Uh, uh,
ਇਹ ਕਹਿੰਦੇ ਵੀ ਆਹ ਟ੍ਰੈਡੀਸ਼ਨ ਹੈ ਇੱਥੇ ਕਾਫੀ ਦੀਆਂ ਦੁਕਾਨਾਂ ਤੇ ਨਾ ਤੁਹਾਨੂੰ ਕਹਿੰਦੇ ਆਹ ਖੰਡਾਇਆ ਹੈ ਮਿਲੂਗਾ ਘਾਹ, ਜਿਵੇਂ ਆਹ ਖੰਡਾਇਆ ਪਿਆ ਹੈਗਾ, ਇਹ ਹਰੇਕ ਦੁਕਾਨ ਤੇ ਹੋਊਗਾ।
Yeah.
ਇਹ ਕੋਲਿਆਂ ਤੇ ਪਕਾਉਂਦੇ ਹੈਗੇ। ਇਹ ਗਰਮ ਗਰਮ ਕੋਲੇ ਕੀਤੇ ਜਾ ਰਹੇ ਆ ਤੇ ਕੋਲਿਆਂ ਤੇ ਹੁਣ ਕਾਫੀ ਟਿਕੂਗੀ, ਤੇ ਇਹ ਫੇਰ ਗਰਮ ਕਰਕੇ ਬਣਾਉਣਗੇ, ਜਿਵੇਂ ਆਪਣੇ ਚਾਹ ਪਿਲਾਉਂਦੇ ਨਾ ਗਰਮ ਗਰਮ। ਇੱਥੇ ਸਿਸਟਮ ਹੋਰ ਹੈ, ਜਿਵੇਂ ਤੁਹਾਨੂੰ ਦੱਸਿਆ ਹੈਗਾ।
ਰਿਪਨ ਨੇ ਭਾਂਡਾ ਕਿਹੜਾ ਹੋਊਗਾ ਭਲਾ ਦੀ?
ਇਹ ਭਾਂਡਾ ਪਤਾ ਨਹੀਂ ਕਿਹੜਾ ਇਹਨਾਂ ਦਾ ਸਪੈਸ਼ਲ ਭਾਂਡਾ ਜੀ ਮੇਰੇ ਖਿਆਲ 'ਚ। ਇਹ ਇਹਦੇ ਵਿੱਚੋਂ ਦੀ ਕਾਫੀ ਪਾਈ ਜਾਂਦੀ ਹੈ। ਜਾਂ ਪੁੱਟ it coffee
She already put it. ਉਹਨੇ ਪਾ ਰੱਖੀ ਆ ਰਿਪਨ,
ਇਹਦੇ ਵਿੱਚ। ਨਹੀਂ ਨਹੀਂ ਪਾਉਂਦੇ ਪਾਉਂਦੇ ਵੀ ਆ ਮੈਨੂੰ ਲੱਗਦਾ, ਬਾਅਦ ਚੋਂ ਵੀ ਪਾਉਣਗੇ।
ਪਾ ਰੱਖੀ ਉਹਨੇ, ਮੈਂ ਦੇਖਿਆ ਸੀ ਪਹਿਲਾਂ।
ਅੱਛਾ, ਤੇ ਇਹਨੂੰ ਸਾਫ਼ ਕਰਕੇ ਜਿਵੇਂ ਆਪਣੇ ਪਤੀਲੇ ਹੁੰਦੇ ਆ ਨਾ ਚਾਹ ਵਾਲੇ, ਇੱਥੇ ਪਤੀਲੇ ਨਹੀਂ ਹੁੰਦੇ।
Take this.
ਤੇ ਪੰਦਰਾਂ ਕੁ ਰੁਪਏ ਦੀ ਇਹਨਾਂ ਦੇ ਪੰਦਰਾਂ ਦੀ ਕਾਫੀ ਮਿਲ ਜਾਂਦੀ ਹੈਗੀ ਇਹ ਵੀਹ ਦੀ।
ਵੀਹ ਰੁਪਏ ਦੀ ਆ।
Thank you, thank you so much.
Okay. Okay. You're welcome. You're welcome. Have a good day.
See you, see you soon.
Inshallah.
Yeah, thank you. ਤੇ yeah, see you India, bye bye.
Yeah, sure.
ਤੇ ਲੈ ਵੀ ਇਹ ਸੀ ਦੇਖ ਲਓ ਇੱਥੋਂ ਦੇ ਲੋਕ, ਜਿਵੇਂ ਤੁਹਾਨੂੰ ਦੱਸਿਆ ਸੀ ਵਧੀਆ ਨੇ, ਮਦਦਗਾਰ ਨੇ।
Bye.
ਵੈਸੇ ਬਾਈ ਤਾਂ ਸੁਡਾਨ ਤੋਂ ਸੀਗਾ ਤੇ ਇੱਥੇ ਰਹਿੰਦਾ ਸੀ, ਪਰ ਜਿਹੜੇ ਇੱਥੇ ਦੇ ਲੋਕ ਆ ਨਾ ਉਹ ਵੀ ਬਾਹਲੇ ਘੈਂਟ ਆ, ਮਤਲਬ ਬਹੁਤ ਵਧੀਆ। ਜਿਹੜੀ ਆਹ ਲਾਈਫ ਹੈ ਨਾ, ਇਹ ਤੁਹਾਨੂੰ ਅਫਰੀਕਾ ਦੇ ਲਗਭਗ ਹਰੇਕ ਦੇਸ਼ 'ਚ ਮਿਲੂਗੀ। ਇਹ ਹੈਗੀ ਆ ਪੱਬ ਤੇ ਕਲੱਬ ਵਾਲੀ। ਇਹ ਇੱਥੇ ਬਹਿੰਦੇ ਆ, ਪੈਸੇ ਉਡਾਉਂਦੇ ਆ, ਮੈਚ ਦੇਖਦੇ ਆ, ਫੁੱਟਬਾਲ ਤੇ ਪੈਸੇ ਲਾਉਂਦੇ ਆ, ਜੂਆ ਖੇਡਦੇ ਆ ਤੇ ਵੀਕਐਂਡ ਮਨਾਉਂਦੇ ਆ। ਇਹ ਚਿੱਲ ਮੂਡ ਵਾਲੇ ਬੰਦੇ ਆ, ਬਹੁਤੀ ਸੇਵਿੰਗ 'ਚ ਯਕੀਨ ਨਹੀਂ ਰੱਖਦੇ। ਬਟ ਅਸੀਂ ਇਹਦੇ ਸਿਰਫ ਪਾਣੀ ਪੀਣ ਦੇ ਲਈ ਬੈਠੇ ਸੀਗੇ। ਪਾਣੀ ਦੀ ਜਿਹੜੀ ਇਹ ਬੋਤਲ ਹੈ ਇਹ ਮਿਲਦੀ ਹੈ ਤੇ ਇੰਡੀਆ ਦੇ ਪਚੱਤਰ ਰੁਪਏ ਦੀ, ਪਚੱਤਰ ਦੀ ਜਾਂ ਅੱਸੀ ਦੀ, ਪੰਜਾਹ ਦੀ ਮਿਲੀ ਇਹਨਾਂ ਦੇ, ਪਚੱਤਰ ਦੀ ਲਾ ਲਓ ਆਪਣੇ, ਇੰਨੇ ਕੁ ਦੀ ਹੋਣੀ।
ਪੰਜਾਹ ਦੀ ਮਿਲੀ ਆ।
ਤੇ ਪਾਣੀ ਵੀ ਥੋੜਾ ਜਿਹਾ ਮਹਿੰਗਾ, ਸਸਤਾ ਨਹੀਂ ਹੈਗਾ।
ਹਰੇਕ ਚੀਜ਼ ਹੀ ਮਹਿੰਗੀ ਹੈ।
ਹਰੇਕ ਚੀਜ਼ ਹੀ ਮਹਿੰਗੀ ਹੈ ਇਥੋਪੀਆ 'ਚ। ਘੁੰਮਣਾ ਫਿਰਨਾ ਬਾਹਰ ਕਿਤੇ ਵੀ ਆਸਾਨ ਨਹੀਂ ਹੁੰਦਾ। ਇੰਡੀਆ ਜਿੱਥੇ ਆਪਾਂ ਰਹਿੰਦੇ ਹਾਂ, ਆਪਾਂ ਨੂੰ ਬਹੁਤ ਸਸਤਾ ਹੈ। ਇਹ ਆ ਗਿਆ ਜੀ ਲੋਕਲ ਫੂਡ ਇੱਥੋਂ ਦਾ, ਪਤਾ ਨਹੀਂ ਕੀ ਹੈ, ਚਟਨੀ ਜੀ ਹੈ, ਉਬਲਦੀ ਉਬਲਦੀ ਆਈ ਹੈ ਇਹ। ਐਂਡ what is this? ਇਹ ਆ ਗਿਆ ਅੰਜੀਰ, ਅੰਜੀਰ ਬੋਲਦੇ ਆ ਇਹਨੂੰ, ਅੰਜੀਰਾ, ਅੰਜੀਰਾ ਬੋਲਦੇ ਆ।
Injera. This is firfir, balicha, firfir balicha, shiro.
ਤੇ ਫਿਰ ਫਿਰ this is ਫਿਰ ਫਿਰ ਹੂੰ ਚੁਰੋ। ਇਹ ਲੋਕਲ ਫੂਡ ਹੈ ਇੱਥੋਂ ਦਾ ਬਿਲਕੁਲ, ਜਿਹਨੂੰ ਲੋਕਲ ਕਹਿ ਸਕਦੇ ਹੋ, ਤਾਂ ਹੀ ਕਰਕੇ ਬਾਈ ਸਾਨੂੰ ਇੱਥੇ ਲੈ ਕੇ ਆਏ ਹੈ। ਇਹ ਕਹਿੰਦੇ ਇਹਦੇ ਉੱਤੇ ਪਾਉਣੀ ਹੈ, ਚਟਨੀ ਵਾਂਗੂ ਲਾ ਕੇ ਖਾਣਗੇ, ਜਿਵੇਂ ਚਟਨੀ ਹੁੰਦੀ ਹੈ ਨਾ, ਉਸ ਟਾਈਪ ਦਾ ਇਹ ਫੂਡ ਹੋਊਗਾ ਮੇਰੇ ਖਿਆਲ 'ਚ। ਤੇ ਲੋਕਲ ਫੂਡ ਵੀ ਇਸਮਾਈਲ ਬਾਈ ਨਾਲ ਟਰਾਈ ਕਰਨਾ ਸੀਗਾ, ਵਧੀਆ ਲੋਕਲ ਟਰਾਈ ਕਰਨਾ ਚਾਹੀਦਾ, ਪਤਾ ਲੱਗਦਾ ਵੀ ਕੀ ਕੁਛ ਇੱਥੇ ਖਾਣ ਨੂੰ। ਲੈ ਵੀ ਵਾਪਸ ਆਉਂਦਿਆਂ ਨੂੰ ਹਨੇਰਾ ਹੋ ਗਿਆ, ਇਸਮਾਈਲ ਚਲਿਆ ਗਿਆ ਆਪਣੇ ਘਰੇ ਤੇ ਅਸੀਂ ਆ ਗਏ ਆਪਣੇ ਘਰੇ। ਅੱਜ ਦਾ ਵਲੌਗ ਵੀ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਉਡੀਕ ਕਰਿਓ ਤੁਸੀਂ ਕੱਲ ਦੇ ਵਲੌਗ ਦੀ। ਅੱਛਾ, ਤੇ ਕੁਝ ਲੋਕ ਪੁੱਛ ਰਹੇ ਸੀ ਵੀ ਤੁਸੀਂ ਦੁਬਾਰਾ ਫਿਰ ਅਫਰੀਕਾ ਚਲੇ ਗਏ, ਤੇ ਉਹਦਾ ਤੁਹਾਨੂੰ ਅਸੀਂ ਦੱਸ ਦਈਏ, ਅਫਰੀਕਾ ਦੇ ਵਿੱਚ ਚੁਰੰਜਾ ਦੇਸ਼ ਪੈਂਦੇ ਆ। ਪਹਿਲਾਂ ਜਿਹੜਾ ਅਸੀਂ ਘੁੰਮਿਆ ਸੀ ਈਸਟ ਅਫਰੀਕਾ ਘੁੰਮਿਆ ਸੀ, ਉਹਦੇ ਪੰਜ ਦੇਸ਼ ਘੁੰਮੇ ਸੀ। ਹਾਲਾਂਕਿ ਇਥੋਪੀਆ ਵੀ ਈਸਟ ਅਫਰੀਕਾ ਦੇ ਵਿੱਚ ਹੀ ਆਉਂਦਾ। ਤੇ ਵੇਟ ਕਮਿੰਗ, ਤੇ ਇਥੋਪੀਆ ਵੀ ਈਸਟ ਅਫਰੀਕਾ ਦੇ ਵਿੱਚ ਆਉਂਦਾ ਹੈਗਾ। ਤੇ ਅਸੀਂ ਹੁਣ ਕੱਲਾ ਇਥੋਪੀਆ ਘੁੰਮਣ ਦੇ ਲਈ ਆਏ ਆ ਵੀਹ ਦਿਨ ਦੇ ਲਈ, ਵੀਹ ਦਿਨ ਇੱਥੇ ਲਾਉਣੇ ਆ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆਪਣਾ ਯੂਰਪ ਵਾਲਾ ਟੂਰ ਸਟਾਰਟ ਹੋ ਜਾਣਾ। ਹੋਪ ਸੋ ਆਹ ਸਾਲ ਦੇ ਅਖੀਰ ਚ ਦੋ ਹਜ਼ਾਰ ਚੌਵੀ ਦੇ ਵੈਸਟ ਅਫਰੀਕਾ ਉਦੋਂ ਘੁੰਮਾਂਗੇ। ਅਫਰੀਕਾ ਦੇ ਅਲੱਗ-ਅਲੱਗ ਪਾਰਟ ਹੈ ਯਾਰ, ਇੰਡੀਆ ਹੀ ਬਹੁਤ ਵੱਡਾ ਹੈ, ਇੰਡੀਆ ਇੱਕ ਦੇਸ਼ ਹੈ ਕਿੱਡਾ ਵੱਡਾ ਹੈ। ਇਹ ਦੇਖੋ ਚੁਰੰਜਾ ਦੇਸ਼ ਹੈ, ਚੁਰੰਜਾ ਦੇਸ਼ਾਂ 'ਚ ਕਿੰਨਾ ਕੁਝ ਹੋਊ ਦੇਖਣ ਵਾਲਾ। ਸੋ ਜੁੜੇ ਰਹੋ ਆਪਣੇ ਅਫਰੀਕਾ ਦੇ ਸਫ਼ਰ ਨਾਲ, ਮਿਲਦੇ ਹਾਂ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।